ਲੈਵਲ ਤੇ ਜਿਸ ਤਰ੍ਹਾਂ ਤੁਹਾਡਾ ਸਮਝੌਤਾ ਹੋਇਆ ਇਸੇ ਪਾਰਟੀ ਨਾਲ ਤੇ ਆਪਣਾ ਅਹ, ਮਤਲਬ ਜਿਸ ਤਰ੍ਹਾਂ ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਕਿ ਵੀ ਟਾਰਗੇਟ ਤੇ ਵੀ ਇਹੀ ਹੈ ਪੰਜਾਬ ਦੇ ਅੰਦਰ ਤੇ ਕਾਂਗਰਸ ਦੇ ਲਈ, ਤਾਂ ਲੋਕ ਕਿਸ ਤਰ੍ਹਾਂ ਲੈਣਗੇ ਦੋਨਾਂ ਪਾਰਟੀਆਂ ਨੂੰ?
ਮਾਫੀਆ, ਡਰੱਗਸ ਮਾਫੀਆ, ਇੱਦਾਂ ਇਹਨਾਂ ਨਾਲ ਬਹਿ ਜਾਂਗੇ ਤੇ ਅੱਗੇ ਤੋਂ ਫਿਰ ਲੋਕਾਂ 'ਚ ਜਾਵਾਂਗੇ ਕਿੱਦਾਂ?
ਪਰ ਪਰ ਜੇ ਤੁਹਾਡੀ ਜਿਸ ਤਰ੍ਹਾਂ ਤੁਸੀਂ ਦ- ਵਾਅਦਾ ਦਾਅਵਾ ਕਰ ਰਹੇ ਹੋ ਕਿ ਸਰਕਾਰ ਤੁਹਾਡੀ ਆ ਰਹੀ ਹੈ ਇੰਡੀਆ ਗੱਠਜੋੜ ਦੀ, ਤੇ ਫਿਰ ਵੀ ਤਾਂ ਤੁਹਾਨੂੰ ਇਹਨਾਂ ਨਾਲ ਸਟੇਜ ਸਾਂਝੀ ਕਰਨੀ ਪਏਗੀ।
ਕੋਈ ਬਿਲਕੁਲ ਨਹੀਂ, ਅਸੀਂ ਤਾਂ ਪੰਜਾਬ 'ਚ ਬਿਲਕੁਲ ਨਹੀਂ ਕਰਾਂਗੇ ਕੋਈ ਵੀ ਸਟੇਜ।
ਦਵੱਲੇ ਹੋਣ ਕਰਕੇ ਲੋਕ ਬੜੇ ਪਰੇਸ਼ਾਨ ਹੈ। ਜੇ ਤੁਸੀਂ ਪਾਵਰ ਚਾਹੁੰਦੇ ਹੋ ਤਾਂ ਕੀ ਇਹਦੇ ਵਿੱਚ ਕੀ ਪ੍ਰਪੋਜ਼ਲ ਹੋਏਗੀ?
ਸਭ ਤੋਂ ਪਹਿਲਾਂ ਤਾਂ ਸਾਡੇ ਵਿਧਾਨ ਸਭਾ 'ਚ ਹੀ ਇਹ ਪ੍ਰੋਬਲਮ ਆ, ਬਸਿਆਲਾ, ਰਸੂਲਪੁਰ, ਉਹਨਾਂ ਨੂੰ ਅਪਗ੍ਰੇਡ ਤਾਂ ਕੀ ਕੀਤਾ, ਉਹਨਾਂ ਨੂੰ ਕਲੀਨਿਕ ਬਣਾਤਾ। ਅੱਜ ਉੱਥੇ ਹੈ ਕੌਣ? ਕੋਈ ਵੀ ਨਹੀਂ। ਆ ਤੀਹ ਬੈੱਡ ਦਾ ਹਸਪਤਾਲ ਆ, ਪਰ ਉੱਥੇ ਹੈ ਹੀ ਕੋਈ ਨਹੀਂ ਸਟਾਫ ਹੈ ਚੀਜ਼ਾਂ 'ਤੇ।
ਆਪਣੇ ਕੈਂਡੀਡੇਟ ਸਿੰਗਲਾ ਦੀਆਂ ਤੁਸੀਂ ਖੂਬੀਆਂ ਦੱਸ ਰਹੇ ਹੋ, ਪਰ ਉਹ ਕੈਂਡੀਡੇਟ ਬਾਹਰਲੇ ਆ। ਸਿੰਘ ਲਾਲੀ ਤੇ ਸਿੰਗਲਾ ਦੇ ਆਪਸੀ ਨੇੜਤਾ ਕਰਕੇ ਲੋਕਲ ਗੜਸ਼ੰਕਰ ਦੇ ਲੀਡਰ ਥੋੜਾ ਦੂਰ ਆ ਕਾਂਗਰਸ ਦੇ ਪ੍ਰਚਾਰ ਤੋਂ।
ਨਾ ਨਾ, ਭਰਾ ਆ ਸਾਰੇ, ਮੇਰੀ ਉਹਨਾਂ ਨਾਲ ਨੇੜਤਾ ਵੱਖਰੀ ਗੱਲ ਆ, ਪਾਰਟੀ ਲਈ ਕੰਮ ਕਰਨਾ ਵੱਖਰੀ ਗੱਲ ਆ। ਜਦੋਂ ਪਾਰਟੀ ਨੂੰ ਮਾਂ ਕਹਿ ਤਾ, ਫਿਰ ਮਾਂ ਲਈ ਤਾਂ ਸਾਰਿਆਂ ਨੇ ਕੰਮ ਕਰਨਾ।
ਪੋਸਟਰਾਂ ਤੇ ਬੈਨਰਾਂ 'ਚ ਫੋਟੋ ਨਹੀਂ ਨਜ਼ਰ ਆ ਰਹੀਆਂ ਤੁਹਾਡੇ ਤੋਂ ਇਲਾਵਾ ਕਿਸੇ ਹੋਰ ਦੀਆਂ।
ਹੁਣ ਭਾਈ ਪੈਸੇ ਖਰਚੋ, ਜਿਹਨੇ ਲਾਉਣੀਆਂ ਫੋਟੋਆਂ ਤੇ ਬੈਨਰ ਲਵਾ ਲਓ। ਹੁਣ ਇਹਦੇ ਵਿੱਚ ਜੇ ਕਹੋ ਵੀ ਲਾਲੀ ਸਾਰਿਆਂ ਦੀਆਂ ਫੋਟੋਆਂ ਲਾਈ ਜਾਵੇ, ਇੱਦਾਂ ਇਹ ਸਾਰਿਆਂ ਨੂੰ ਹੱਕ ਆ ਆਪ ਆਪਣੀਆਂ ਲਾਉਣ।
ਮੇਰੇ ਨਾਲ ਨੇ ਇੰਡੀਅਨ ਯੂਥ ਕਾਂਗਰਸ ਦੇ ਰਾਸ਼ਟਰੀ ਜਨਰਲ ਸੈਕਟਰੀ ਅਮਰਪ੍ਰੀਤ ਸਿੰਘ ਲਾਲੀ, ਜਿਹੜੇ ਕਿ ਵਿਧਾਨ ਸਭਾ ਹਲਕਾ ਗੜਸ਼ੰਕਰ ਤੋਂ ਹਲਕਾ ਇੰਚਾਰਜ ਨੇ ਕਾਂਗਰਸ ਦੇ, ਤੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦਾ ਕੰਮ ਸਾਰਾ ਹਲਕੇ ਦਾ ਇਹ ਦੇਖ ਰਹੇ ਨੇ। ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਹੜੇ ਮਸਲਿਆਂ ਨੂੰ ਲੈ ਕੇ ਇਹ ਲੋਕਾਂ ਵਿੱਚ ਵਿਚਰ ਰਹੇ ਨੇ, ਕਿਹੜੇ ਵਾਅਦੇ ਲੋਕਾਂ ਨਾਲ ਕੀਤੇ ਜਾ ਰਹੇ ਹਨ ਤੇ ਲੋਕਾਂ ਨੂੰ ਜੋ ਪਿਛਲੇ ਸਮੇਂ ਦੌਰਾਨ ਸਹੂਲਤਾਂ ਨਹੀਂ ਮਿਲੀਆਂ, ਉਹਨਾਂ ਸਹੂਲਤਾਂ ਦੀ ਪੂਰਤੀ ਲਈ ਇਹ ਕੀ ਕੀ ਕਰਨ ਜਾ ਰਹੇ ਨੇ ਜਾਂ ਕੀ ਕੀ ਵਾਅਦੇ ਲੈ ਕੇ ਲੋਕਾਂ ਵਿੱਚ ਜਾ ਰਹੇ ਨੇ। ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਚੈਨਲ ਦੇ ਸਾਰੇ ਵਿਊਅਰਸ ਦਾ।
ਤੇ ਆਪਾਂ ਜੇ ਗੱਲ ਕਰੀਏ ਜੀ ਵਿਧਾਨ ਸਭਾ ਹਲਕਾ ਗੜਸ਼ੰਕਰ ਦੇ, ਜਿਸ ਤਰ੍ਹਾਂ ਤੁਸੀਂ ਇੰਚਾਰਜ ਹੋ, ਇੱਥੋਂ ਇਲੈਕਸ਼ਨ ਵੀ ਲੜ ਚੁੱਕੇ ਹੋ ਤੇ ਇੱਥੋਂ ਦੇ ਲੋਕਾਂ ਦੀਆਂ ਸਮੱਸਿਆਵਾਂ ਤੋਂ ਤੁਸੀਂ ਚੰਗੀ ਤਰ੍ਹਾਂ ਭਲੀ ਭਾਂਤ ਵਾਕਫ ਹੋ। ਲੋਕ ਸਭਾ ਦੀ ਚੋਣਾਂ ਤੇ ਕੇਂਦਰ ਨਾਲ ਕਿਹੜੇ ਮਸਲੇ ਨੇ ਜਿਹਨਾਂ ਮਸਲਿਆਂ ਤੇ ਜਿੱਤ ਦਰਜ ਕਰਨ ਤੋਂ ਬਾਅਦ ਤੁਸੀਂ ਲੋਕਾਂ ਨਾਲ ਵਾਅਦੇ ਕਰ ਰਹੇ ਹੋ ਕਿ ਅਸੀਂ ਪੂਰੇ ਕਰਾਂਗੇ?
ਸਭ ਤੋਂ ਪਹਿਲਾਂ ਤਾਂ ਮੈਂ ਵਿਧਾਨ ਸਭਾ ਹਲਕਾ ਗੜ੍ਹਸ਼ੰਕਰ ਦੇ ਸਾਰੇ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਦੋ ਹਜ਼ਾਰ ਬਾਈ 'ਚ ਜੋ ਉਹਨਾਂ ਨੇ ਪਿਆਰ ਤੇ ਸਮਰਥਨ ਦਿੱਤਾ, ਐਡੀ ਵਗਦੀ ਹਨੇਰੀ ਦੇ ਵਿੱਚ ਜਦੋਂ ਬਦਲਾਅ ਦਾ ਇੱਕ ਦੌਰ ਜਿਹਾ ਚੱਲਿਆ, ਪਰ ਉਸ ਤੋਂ ਵਿੱਚ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਔਰ ਬਹੁਤ ਘੱਟ ਵੋਟਾਂ ਨਾਲ ਉਹ ਇਲੈਕਸ਼ਨ ਰਹਿ ਗਈ। ਸੋ ਮੈਨੂੰ ਲੱਗਦਾ ਵੀ ਹੁਣ ਲੋਕਾਂ ਦਾ ਰੁਝਾਨ ਵੀ ਚੇਂਜ ਹੋਇਆ ਔਰ ਕੇਂਦਰ 'ਚ ਜਿਹੜੀ ਕਾਂਗਰਸ ਪ੍ਰਤੀ ਹਵਾ ਚੱਲ ਰਹੀ ਆ, ਉਹਦਾ ਸੁਨੇਹਾ ਵੀ ਪੰਜਾਬ ਦੇ ਘਰ ਘਰ ਦੇ ਵਿੱਚ ਹੈ। ਔਰ ਆਉਣ ਵਾਲੇ ਸਮੇਂ 'ਚ ਜਿੱਥੇ ਅਸੀਂ ਕੇਂਦਰ 'ਚ ਸਰਕਾਰ ਬਣਾਉਣ ਜਾ ਰਹੇ ਹਾਂ, ਉੱਥੇ ਅਨੰਦਪੁਰ ਸਾਹਿਬ ਦੀ ਸੀਟ ਵੀ ਜਿੱਤਾਂਗੇ ਅਤੇ ਗੜ੍ਹਸ਼ੰਕਰ 'ਚ ਵੱਡੀ ਲੀਡ ਲੈ ਕੇ ਆਪਣੇ ਕੈਂਡੀਡੇਟ ਨੂੰ ਅਸੀਂ ਲੋਕ ਸਭਾ 'ਚ ਪਹੁੰਚਾਵਾਂਗੇ।
ਮੈਂ ਗੱਲ ਕਰ ਰਿਹਾ ਸੀ ਕਿ ਮਸਲੇ ਕਿਹੜੇ ਨੇ ਕਿ ਜਿਹੜੇ ਕਿ ਆਪਣੇ ਕੇਂਦਰ ਨਾਲ ਜੁੜੇ ਹੋਏ ਸਟੇਟ ਦੇ ਮਸਲੇ ਨੇ ਔਰ ਗੜਸ਼ੰਕਰ ਦੇ ਲੋਕਾਂ ਨੂੰ ਉਹ ਪ੍ਰਭਾਵਿਤ ਕਰਦੇ ਨੇ ਖਾਸ ਕਰਕੇ, ਜਾਂ ਅਨੰਦਪੁਰ ਸਾਹਿਬ ਦੇ, ਉਹ ਮਸਲੇ ਕਿਹੜੇ ਨੇ?
ਦੇਖੋ, ਸੈਂਟਰ ਦੇ ਆਪਣੇ ਇਸ਼ੂਜ਼ ਹੁੰਦੇ ਆ, ਸਟੇਟ ਪੋਲੀਟਿਕਸ ਦੇ ਆਪਣੇ ਹੁੰਦੇ ਆ ਔਰ ਵਿਧਾਨ ਸਭਾ ਦੇ ਆਪਣੇ ਹੁੰਦੇ ਆ। ਜੇ ਮੈਂ ਗੱਲ ਕਰਾਂ ਗੜ੍ਹਸ਼ੰਕਰ ਦੀ, ਮੈਂ ਕਿਉਂਕਿ ਕੇਂਦਰੀ ਜਿਹੜੇ ਇਸ਼ੂਜ਼ ਆ ਉਹਨਾਂ 'ਤੇ ਸਾਡੇ ਵੱਡੇ ਲੀਡਰ ਬੋਲ ਰਹੇ ਆ, ਸਟੇਟ ਪੋਲੀਟਿਕਸ ਦੇ ਜਿਹੜੇ ਇਸ਼ੂਜ਼ ਆ ਉਹਨਾਂ 'ਤੇ ਵੀ ਗੱਲ ਕਰੀਦੀ ਆ, ਪਰ ਸਪੈਸੀਫਿਕਲੀ ਗੜ੍ਹਸ਼ੰਕਰ ਦੀ ਜੇ ਮੈਂ ਗੱਲ ਕਰਾਂ ਭਈ ਥੋੜ੍ਹਾ ਦੁੱਖ ਹੁੰਦਾ ਭਈ ਲੀਡਰ ਸਾਹਿਬਾਨ ਇੱਥੋਂ ਬੜੇ ਐਮ ਐਲ ਏ ਰਹੇ ਆ, ਚਾਹੇ ਉਹ ਕਿਸੇ ਪਾਰਟੀ ਦੇ ਹੋਣ, ਕਾਂਗਰਸ ਦੇ ਹੋਣ, ਹੋਰ ਕਿਸੇ ਪਾਰਟੀ ਦੇ ਹੋਣ, ਇੱਥੇ ਵਾਅਦੇ ਹੀ ਹੋਏ ਆ, ਕੰਮ ਨਹੀਂ ਕਦੀ ਵੀ ਹੋਇਆ। ਹੁਣ ਹਰ ਇਲਾਕੇ ਦੀ ਆਪੋ ਆਪਣੀ ਸਮੱਸਿਆ ਆ। ਦੇਖੋ, ਜੇ ਥੱਲੇ ਅਸੀਂ ਮਾਲਪੁਰ ਵਾਲੇ ਏਰੀਏ ਦੀ ਗੱਲ ਕਰੀਏ ਤਾਂ ਸਪੋਰਟਸ ਦਾ ਐਡਾ ਵੱਡਾ ਨਾਮ, ਮਾਲਪੁਰ ਨੂੰ ਇੱਕ ਨਰਸਰੀ ਦੇ ਤੌਰ 'ਤੇ ਜਾਣਿਆ ਜਾਂਦਾ ਸੀ ਫੁੱਟਬਾਲ ਦੀ, ਪਰ ਉਹ ਨਿਘਾਰ ਵੱਲ ਆ, ਕਿਉਂ ਆ, ਉਹਦੇ ਬਾਰੇ ਸੋਚਣਾ ਪਵੇਗਾ। ਅੱਛਾ, ਜੇ ਕੰਢੀ ਦੀ ਗੱਲ ਕਰੀਏ, ਬੀਤ ਦੀ ਗੱਲ ਕਰੀਏ, ਮੈਂ ਅਤੇ ਸਾਡੇ ਉਮੀਦਵਾਰ ਵਿਜੇਂਦਰ ਸਿੰਗਲਾ ਜੀ ਪਰਸੋਂ ਚੌਥ ਪਿੰਡ ਆਏ ਸੀ। ਉਹ ਹਰ ਪਿੰਡ 'ਚ ਜਦੋਂ ਗੱਲ ਚੱਲਦੀ ਸੀ ਜੀ ਪੀਣ ਵਾਲਾ ਪਾਣੀ ਹੈ ਨਹੀਂ, ਮੋਟਰ ਸੜ ਗਈ, ਤਾਂ ਸਿੰਗਲਾ ਸਾਹਿਬ ਵੀ ਬੜੇ ਹੈਰਾਨ ਹੋਏ ਕਿ ਯਾਰ ਮੈਂ ਇੱਥੇ ਸੰਗਰੂਰ 'ਚ ਇੰਨੇ ਪੰਜ ਪੰਜ ਸੌ ਕਰੋੜ ਦੇ ਜਾਂ ਐਡੇ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਇਆ ਅਤੇ ਆਪਾਂ ਤਾਂ ਅਜੇ ਮੁੱਢਲੀਆਂ ਸਹੂਲਤਾਂ ਤੋਂ ਵੀ ਵਾਂਝੇ ਹਾਂ। ਮਤਲਬ ਲੋਕ ਦੇਖੋ ਜੰਗਲੀ ਜਾਨਵਰਾਂ ਤੋਂ ਪਰੇਸ਼ਾਨੀ ਉਹਨਾਂ ਨੂੰ, ਬਿਜਲੀ ਨਹੀਂ ਆਉਂਦੀ, ਪੀਣ ਵਾਲੇ ਪਾਣੀ ਦੀ ਪਰੇਸ਼ਾਨੀ, ਸਿੰਚਾਈ ਵਾਲੇ ਪਾਣੀ ਦੀ ਪਰੇਸ਼ਾਨੀ, ਮੁੱਢਲੀਆਂ ਸਹੂਲਤਾਂ ਹੀ ਹੈ ਨਹੀਂ। ਸੜਕਾਂ ਦਾ ਤਾਂ ਇੰਨਾ ਬੁਰਾ ਹਾਲ ਆ, ਇੱਥੇ ਮਾਈਨਿੰਗ ਮਾਫੀਆ ਨੇ ਟਿੱਪਰ ਫੇਰ ਫੇਰ ਕੇ ਸੜਕਾਂ ਦਾ ਬੁਰਾ ਹਾਲ ਕੀਤਾ ਹੋਇਆ। ਅੱਛਾ, ਬਾਕੀ ਪਿੰਡਾਂ ਦੀ ਇੱਕ ਫੈਕਟਰੀ ਦੀ ਪੋਲਿਊਸ਼ਨ ਦੀ ਸਮੱਸਿਆ। ਅੱਛਾ, ਗੜ੍ਹਸ਼ੰਕਰ ਸ਼ਹਿਰ ਵੱਲ ਆ ਜਾਈਏ, ਬੜੀ ਹੈਰਾਨੀਜਨਕ ਗੱਲ ਆ ਭਈ ਅਸੀਂ ਐਸ ਜਿੱਥੇ ਦੇਸ਼ ਤਰੱਕੀ ਕਰ ਰਿਹਾ ਔਰ ਆਪਾਂ ਵਰਲਡ ਦੇ ਵਿੱਚ ਪਾਵਰ ਬਣਨਾ ਚਾਹੁੰਦੇ ਹਾਂ, ਉੱਥੇ ਸਾਡੇ ਸ਼ਹਿਰ ਤਾਂ ਸੀਵਰੇਜ ਹੀ ਹੈ ਨਹੀਂ। ਅੱਛਾ, ਲੋਕਾਂ ਦੀ ਟਰੈਫਿਕ ਤੋਂ ਇੰਨੀ ਵੱਡੀ ਇੱਕ ਮੰਗ ਆ ਭਈ ਬਾਈਪਾਸ ਬਣਾਉਣਾ, ਉਹ ਨਹੀਂ ਕਿਸੇ ਤੋਂ ਬਣਿਆ। ਇਸ ਲਈ ਬਹੁਤ ਸਾਰੀਆਂ ਸਮੱਸਿਆਵਾਂ ਆ ਔਰ ਇੱਥੇ ਸੰਜੀਦਗੀ ਨਾਲ ਕੰਮ ਕਰਨ ਵਾਲੀ ਲੋੜ ਆ। ਪਰ ਮੈਂ ਸਮਝਦਾ ਲੀਡਰਾਂ ਨੇ ਉੱਥੇ ਕੇ ਰੱਖਿਆ ਆ ਵੀ ਜਦ ਲੋਕ ਪਾਣੀ ਨੂੰ ਤਰਸਦੇ ਆ, ਪਾਣੀ ਲੈ ਦਿਓ। ਕੋਈ ਵੱਡੀ ਯੋਜਨਾ, ਕੋਈ ਜਿੱਦਾਂ ਕਹਿ ਲਓ ਵੀ ਇੱਕ ਕੰਕਰੀਟ ਪਲਾਨ ਗੜ੍ਹਸ਼ੰਕਰ ਲਈ ਮੈਂ ਨਹੀਂ ਸਮਝਦਾ ਕਦੀ ਆਇਆ।
ਜਿਹੜੇ ਹੁਣ ਦੇ ਇਲੈਕਸ਼ਨ ਦੀ ਜੇ ਤੁਹਾਡੇ ਵੱਲੋਂ ਜਿਸ ਤਰ੍ਹਾਂ ਪੰਛੀ ਝਾਤ ਜੇ ਮਾਰੀ ਤੁਹਾਡੇ ਰਿਵਿਊ ਤੇ, ਤੇ ਜੋ ਇਹੋ ਜਿਹੇ ਮਸਲੇ ਭਾਰੂ ਆ ਜਿਹੜੇ ਕਿ ਸਟੇਟ ਪੋਲਿਟਿਕਸ ਨਾਲ ਸੰਬੰਧਿਤ ਨੇ?
ਦੇਖੋ, ਲੋਕਾਂ ਦੇ ਤਾਂ ਆਪਣੇ ਲੋਕਲ ਇਸ਼ੂਜ਼ ਹੀ ਬਹੁਤ ਆ ਜੀ। ਸਟੇਟ ਪੋਲੀਟਿਕਸ 'ਚ ਤਾਂ ਹੁਣ ਤੁਸੀਂ ਦੇਖੋ, ਇਹ ਸਰਕਾਰ ਆਈ ਜਿਹੜੀ ਆ ਝਾੜੂ ਵਾਲਿਆਂ ਦੀ, ਬਾਨਵੇਂ ਇਹਨਾਂ ਨੂੰ ਦਿੱਤੇ ਸੀ ਵਿਧਾਇਕ, ਅਤੇ ਇੰਨਾ ਵਧੀਆ ਬਹੁਮਤ ਦੇਣ ਤੋਂ ਬਾਅਦ ਇਹਨਾਂ ਨੇ ਕੁਛ ਵੀ ਨਹੀਂ ਕੀਤਾ। ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਆਮ ਜਨਤਾ ਦੇ ਨੀਲੇ ਕਾਰਡ ਕੱਟ ਤੇ, ਉਹ ਪਿੰਡ ਪਿੰਡ ਲੋਕ ਚੀਕਾਂ ਮਾਰ ਰਹੇ ਆ। ਫਿਰ ਇਹਨਾਂ ਨੇ ਹਜ਼ਾਰ ਰੁਪਇਆ ਮਹੀਨਾ ਦੇਣ ਦਾ ਮਾਤਾਵਾਂ ਭੈਣਾਂ ਨੂੰ ਗੱਲ ਕੀਤੀ ਸੀ, ਉਹਨਾਂ ਦੇ ਬਟੂਏ ਖਾਲੀ ਆ। ਅੱਜ ਸਤਾਈ ਹਜ਼ਾਰ ਬਣਦਾ ਉਹਨਾਂ ਦਾ ਸਤਾਈ ਮਹੀਨਿਆਂ ਦਾ। ਅਤੇ ਹੋਰ ਜਿੱਦਾਂ ਦੇਖੋ ਇਸ ਸੂਬੇ 'ਚ ਅੱਜ ਗੜ੍ਹਸ਼ੰਕਰ 'ਤੇ ਫਿਰ ਮੈਂ ਆ ਜਾਂਦਾ, ਡਰੱਗਸ ਦਾ ਇਸ਼ੂ ਬਹੁਤ ਵੱਡਾ ਇਸ਼ੂ ਆ। ਮਤਲਬ
ਪਰ ਇਹ ਤਾਂ ਕਹਿੰਦੇ ਸੀਗਾ ਆਪਾਂ ਇੱਕ ਜਿਹੜਾ ਪਿੰਡ ਉਹਨੂੰ ਨਸ਼ਾ ਮੁਕਤੀ ਕਰਤਾ।
ਹਾਂਜੀ, ਕਹਿਣ ਨੂੰ ਤਾਂ ਬਹੁਤ ਕੁਝ ਕਹਿੰਦੇ ਆ। ਇਹਨਾਂ ਦੇ ਸੀ ਐਮ ਸਾਹਿਬ ਨੇ ਕਹਿ ਦਿੱਤਾ ਸੀ ਅਸੀਂ ਉੱਥੇ ਫਲਾਨੀ ਜਗ੍ਹਾ ਇੱਕ ਹਸਪਤਾਲ ਦਾ ਉਦਘਾਟਨ ਕਰਤਾ, ਇੱਥੇ ਬੈਨਰ ਲੱਗੇ ਹੋਏ ਸੀ, ਲੋਕ ਉੱਥੇ ਜਾ ਕੇ ਲਾਈਵ ਹੋ ਗਏ, ਬੈਨਰ ਉੱਥੇ ਹਸਪਤਾਲ ਤਾਂ ਦਿਖਿਆ ਨਹੀਂ, ਨੀਂਹ ਪੱਥਰ ਵੀ ਨਹੀਂ ਦਿਖਿਆ। ਇੱਦਾਂ ਹੀ ਜਿੱਦਾਂ ਉਹ ਇੱਥੇ ਵਾਲਿਆਂ ਨੇ ਕਿਹਾ ਸੀਗਾ ਵੀ ਨਸ਼ਾ ਬੰਦ ਕਰਤਾ ਜੀ, ਅਤੇ ਨਸ਼ੇ ਵੇਚਣ ਵਾਲਿਆਂ ਨੇ ਤਾਂ ਜੱਫੀਆਂ ਪਾ ਪਾ ਫੋਟੋ ਇਹਨਾਂ ਦੀਆਂ ਇੰਟਰਨੈਟ 'ਤੇ। ਸੋ ਬਹੁਤ ਝੂਠ ਚੱਲ ਰਿਹਾ। ਅੱਛਾ ਹਾਂ, ਇਹ ਵੀ ਆ ਵੀ ਠੀਕ ਆ, ਅਗਲਿਆਂ ਨੂੰ ਲੱਗਦਾ ਯਾਰ ਜਦੋਂ ਸਾਡਾ ਇੱਕ ਵਾਰ ਝੂਠ ਸਵੀਕਾਰ ਹੋ ਗਿਆ, ਸ਼ਾਇਦ ਅਗਲੀ ਵਾਰ ਵੀ ਹੋ ਜਾਵੇ। ਲੋਕ ਸਮਝ ਚੁੱਕੇ ਆ।
ਗੜਸ਼ੰਕਰ ਦੇ ਕੁਝ ਪਿੰਡ ਜਿਸ ਤਰ੍ਹਾਂ ਕਿ ਨਵਾਂ ਸ਼ਹਿਰ ਨਾਲ ਜੋੜਨ ਦੀ ਗੱਲ ਚੱਲਦੀ ਸੀ ਤੇ ਮੁੱਖ ਮੰਤਰੀ ਸਾਹਿਬ ਉਹਦੇ ਬਾਰੇ ਕੁਝ ਕਹਿ ਵੀ ਗਏ ਸੀ ਸਿਮਲੀ ਪਿੰਡ 'ਚ, ਤੇ ਉਹਦੇ ਬਾਰੇ ਕੁਝ ਲੋਕਾਂ 'ਚ ਇਸ ਵੇਲੇ ਕੀ ਚਰਚਾ ਜੀ?
ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ, ਉਹਨਾਂ ਨੂੰ ਅਗਲੇ ਦਿਨ ਆਪ ਨਹੀਂ ਯਾਦ ਰਹਿੰਦਾ। ਸ਼ਾਮ ਨੂੰ ਕੋਈ ਆਰਡਰ ਕੱਢ ਦੇਣ, ਸਵੇਰ ਨੂੰ ਉੱਠ ਕੇ ਸਟਾਫ ਨਾਲ ਲੜ ਪੈਂਦੇ ਆ। ਸੋ ਇੱਦਾਂ ਦੇ ਬੰਦਿਆਂ ਦਾ ਕੀ ਯਕੀਨ ਕਰਨਾ। ਇਹ ਤਾਂ ਭਗਤ ਸਿੰਘ ਜੀ ਦੀ ਸਮਾਰਕ 'ਤੇ ਖਟਕੜ ਕਲਾਂ, ਇਹਨਾਂ ਨੇ ਖਟਕੜ ਕਲਾਂ ਦੀ ਮਿੱਟੀ ਹੱਥ 'ਚ ਫੜ ਕੇ ਸਹੁੰ ਖਾਧੀ ਸੀ ਵੀ ਪੀ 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 ਮੇਰੀ ਪਹਿਲੀ ਅਤੇ ਆਖਰੀ ਪਾਰਟੀ ਹੋਊਗੀ, ਅਤੇ ਬਾਅਦ 'ਚ ਉਹ ਸਹੁੰ ਭੁੱਲ ਗਈ। ਫਿਰ ਆਪਣੀ ਮਾਂ ਦੀ ਸਹੁੰ ਖਾ ਲਈ ਸੀ ਵੀ ਮੈਂ ਅੱਜ ਤੋਂ ਸ਼ਰਾਬ ਛੱਡਤੀ, ਮਾਂ ਦੀ ਸਹੁੰ ਵੀ ਝੂਠੀ ਹੋ ਗਈ। ਸੋ ਇਹਨਾਂ ਲੋਕਾਂ ਦਾ ਕੀ ਆ, ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਆਪਣੇ ਬੱਚਿਆਂ ਦੀ ਸਹੁੰ ਖਾਧੀ ਸੀ ਕਿ ਮੈਂ ਰਾਜਨੀਤੀ 'ਚ ਨਹੀਂ ਆਊਂਗਾ।
ਪਰ ਨੈਸ਼ਨਲ ਲੈਵਲ 'ਤੇ ਜਿਸ ਤਰ੍ਹਾਂ ਤੁਹਾਡਾ ਸਮਝੌਤਾ ਹੋਇਆ ਇਸੇ ਪਾਰਟੀ ਨਾਲ ਤੇ ਆਪਣਾ ਮਤਲਬ ਜਿਸ ਤਰ੍ਹਾਂ ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਕਿ ਵੀ ਟਾਰਗੇਟ 'ਤੇ ਵੀ ਇਹੀ ਹੈ ਪੰਜਾਬ ਦੇ ਅੰਦਰ ਕਾਂਗਰਸ ਦੇ ਲਈ, ਤਾਂ ਲੋਕ ਕਿਸ ਤਰ੍ਹਾਂ ਲੈਣਗੇ ਦੋਨਾਂ ਪਾਰਟੀਆਂ ਨੂੰ?
ਦੇਖੋ, ਨੈਸ਼ਨਲ ਲੈਵਲ 'ਤੇ ਇੰਡੀਆ ਗਠਬੰਧਨ ਆ, ਉਹ ਨੈਸ਼ਨਲ, ਉਹੀ ਗੱਲ ਆ ਗਈ ਨਾ ਤੁਸੀਂ ਜਿਹੜੀ ਸ਼ੁਰੂ 'ਚ ਕੀਤੀ ਸੀ ਵੀ ਨੈਸ਼ਨਲ ਪੋਲੀਟਿਕਸ ਆ ਉਹ ਹੋਰ ਆ, ਸਟੇਟ ਪੋਲੀਟਿਕਸ ਆ ਉਹ ਹੋਰ ਆ। ਨੈਸ਼ਨਲ ਲੈਵਲ 'ਤੇ ਇੱਕ ਸੁਨੇਹਾ ਦੇਸ਼ ਨੂੰ ਦੇਣ ਲਈ ਵੀ ਇਹ ਮੋਦੀ ਦੇ ਅਗੇਂਸਟ ਆਪਾਂ ਨਾਲ ਸਾਰਾ ਦੇਸ਼ ਭੁਗਤ ਰਿਹਾ ਸੀ, ਉਹ 'ਚ ਇੰਡੀਆ ਅਲਾਇੰਸ 'ਚ ਆਏ, ਪਰ ਸਾਡੇ ਪੰਜਾਬ ਦੀ ਯੂਨਿਟ ਨੇ ਬੜਾ ਕਲੀਅਰਲੀ ਇਹਨਾਂ ਨੂੰ ਰਿਕੁਐਸਟ ਕੀਤੀ ਹਾਈ ਕਮਾਂਡ ਨੂੰ ਕਿ ਅਸੀਂ ਇਹੋ ਜਿਹੇ ਬੰਦਿਆਂ ਨਾਲ ਸਟੇਜਾਂ ਨਹੀਂ ਸਾਂਝੀਆਂ ਕਰ ਸਕਦੇ, ਚਾਹੇ ਕਾਂਗਰਸ ਦਾ ਕੈਂਡੀਡੇਟ ਹੋਵੇ ਚਾਹੇ ਇਹਨਾਂ ਦਾ ਹੋਵੇ, ਜੇ ਅਲਾਇੰਸ ਹੁੰਦਾ ਅਸੀਂ ਇਹਨਾਂ ਨਾਲ ਸਟੇਜਾਂ ਨਹੀਂ ਸਾਂਝੀਆਂ ਕਰ ਸਕਦੇ। ਇਹ ਝੂਠੇ ਪਰਚੇ ਕਰਾਉਣ ਵਾਲੇ, ਲੋਕਾਂ ਨਾਲ ਧੱਕਾ ਕਰਨ ਵਾਲੇ, ਮਾਈਨਿੰਗ ਮਾਫੀਆ, ਡਰੱਗਸ ਮਾਫੀਆ, ਕਿੱਦਾਂ ਇਹਨਾਂ ਨਾਲ ਬਹਿ ਜਾਂਗੇ ਅਤੇ ਅੱਗੇ ਤੋਂ ਫਿਰ ਲੋਕਾਂ 'ਚ ਜਾਵਾਂਗੇ ਕਿੱਦਾਂ?
ਪਰ ਪਰ ਜੇ ਤੁਹਾਡੀ ਜਿਸ ਤਰ੍ਹਾਂ ਤੁਸੀਂ ਵਾਅਦਾ ਦਾਅਵਾ ਕਰ ਰਹੇ ਹੋ ਕਿ ਸਰਕਾਰ ਤੁਹਾਡੀ ਆ ਰਹੀ ਹੈ ਇੰਡੀਆ ਗੱਠਜੋੜ ਦੀ, ਤੇ ਫਿਰ ਵੀ ਤਾਂ ਤੁਹਾਨੂੰ ਇਹਨਾਂ ਨਾਲ ਸਟੇਜ ਸਾਂਝੀ ਕਰਨੀ ਪਏਗੀ।
ਕੋਈ ਬਿਲਕੁਲ ਨਹੀਂ, ਅਸੀਂ ਤਾਂ ਪੰਜਾਬ 'ਚ ਬਿਲਕੁਲ ਨਹੀਂ ਕਰਾਂਗੇ ਕੋਈ ਵੀ ਸਟੇਜ ਸਾਂਝੀ। ਨੈਸ਼ਨਲ ਲੈਵਲ 'ਤੇ ਕੀ ਸਿਨੈਰੀਓ ਆ, ਉਹ ਤਾਂ ਨੈਸ਼ਨਲ ਲੈਵਲ 'ਤੇ ਤਾਂ ਹੁਣ ਸਾਡੇ ਅਲਾਇੰਸ ਕਈ ਸਟੇਟਸ ਆ, ਪਰ ਉਹ ਉੱਥੇ ਜਦੋਂ ਵਿਧਾਨ ਸਭਾ ਚੋਣਾਂ ਆਉਂਦੀਆਂ ਸਾਨੂੰ ਇੱਕ ਦੂਜੇ ਦੇ ਅਗੇਂਸਟ ਵੀ ਲੜਨਾ ਪੈਂਦਾ। ਪਰ ਹਾਂ, ਅੱਜ ਸੰਵਿਧਾਨ ਨੂੰ ਬਚਾਉਣ ਦੀ ਖਾਤਰ, ਅੱਜ ਰਿਜ਼ਰਵੇਸ਼ਨ ਨੂੰ ਬਚਾਉਣ ਦੀ ਖਾਤਰ, ਅੱਜ ਨੈਸ਼ਨਲ ਜਿਹੜੀ ਦੇਸ਼ ਦੀ ਇੱਕ ਜਿਹੜੀ ਏਕਤਾ ਅਤੇ ਅਖੰਡਤਾ ਕਹਿ ਲਈਏ, ਸੱਭਿਆਚਾਰਕ ਧਾਰਮਿਕ ਭਾਈਚਾਰਾ ਕਹਿ ਲਈਏ, ਸਾਂਝ ਕਹਿ ਲਈਏ, ਇਹਨਾਂ ਚੀਜ਼ਾਂ ਨੂੰ ਬਚਾਉਣ ਲਈ ਵੱਡੇ ਪੱਧਰ 'ਤੇ ਇਕੱਠੇ ਹੋ ਕੇ ਲੜ ਰਹੇ ਹਾਂ।
ਆਪਣੇ ਗੜਸ਼ੰਕਰ, ਰੋਪੜ, ਅਨੰਦਪੁਰ ਸਾਹਿਬ ਜਾਂ ਆਪਾਂ ਇੱਥੇ ਥੋੜ੍ਹਾ ਅੱਗੇ ਚੱਲ ਜਾਈਏ ਕੰਢੀ ਬੈਲਟ, ਮਤਲਬ ਕਹਿ ਲਓ ਕਿ ਧਾਰ ਬਲੋਕ ਤੋਂ ਲੈ ਕੇ ਮਤਲਬ ਪਠਾਨਕੋਟ ਤੋਂ ਲੈ ਕੇ ਤੁਹਾਡਾ ਸਾਰਾ ਰੋਪੜ ਤੱਕ ਦੀ ਇੱਥੇ ਇੱਕ ਵੱਡਾ ਇਸ਼ੂ ਹੈ ਜਿਹੜਾ ਕਿ ਸੈਂਟਰ ਨਾਲ ਜੁੜਿਆ ਹੋਇਆ, ਦਫਾ ਚਾਰ ਤੇ ਪੰਜ, ਜ਼ਮੀਨ ਜਿਹੜੀ ਜਿੰਨੀ ਸਾਡੀ ਸੀਮਾ ਹਸ਼- ਅ, ਹਿਮਾਚਲ ਦੇ ਨਾਲ ਲੱਗਦੀ ਆ, ਸੈਕਸ਼ਨ ਚਾਰ ਤੇ ਪੰਜ ਜੰਗਲਾਤ ਦੀ ਇੱਕ ਉਹ ਧਾਰਾ ਜਿਹੜੀ ਅੰਗਰੇਜ਼ ਆਪਣੀ ਸਹੂਲਤ ਲਈ ਲੈ ਕੇ ਆਏ ਸੀ, ਹਿਮਾਚਲ ਨੇ ਊਨਾ ਡਿਸਟ੍ਰਿਕਟ 'ਚ ਖਤਮ ਕੀਤੀ। ਆਪਾਂ ਕਿਸੇ ਵੀ ਸਟੇਟ ਦੇ ਵਿੱਚ, ਮਤਲਬ ਇਹਨਾਂ ਡਿਸਟ੍ਰਿਕਟ ਦੇ ਵਿੱਚ ਨਹੀਂ ਕਰ ਸਕੇ। ਕੁਛ ਹੋਈ ਸੀ ਡੀਲਿਸਟਡ ਜ਼ਮੀਨਾਂ, ਲੇਕਿਨ ਉਹਨਾਂ ਵਿੱਚ ਵੀ ਕਮਰਸ਼ੀਅਲ ਐਕਟੀਵਿਟੀਜ਼ ਦੀ ਇਜਾਜ਼ਤ ਨਹੀਂ। ਇਹ ਚੀਜ਼ ਨਾ ਹੋਣ ਕਾਰਨ ਇਹ ਇਸ਼ੂ, ਮਤਲਬ ਸਟੇਟ ਨੇ ਇਹ 'ਚ ਹੁੰਦਾ ਕਿ ਇੱਕ ਸਟੇਟ ਨੇ ਇੱਕ ਪ੍ਰਪੋਜ਼ਲ ਦੇਣੀ ਹੁੰਦੀ ਸੈਂਟਰ ਨੂੰ ਕਿ ਵੀ ਇਹ ਜ਼ਮੀਨਾਂ ਡੀਲਿਸਟਡ ਕਰਤੀਆਂ ਜਾਣ, ਲੇਕਿਨ ਉਹ ਡੀਲਿਸਟਡ ਹੋਣ ਤੋਂ ਬਾਅਦ ਵੀ ਉਹਨਾਂ ਵਿੱਚ ਕਮਰਸ਼ੀਅਲ ਐਕਟੀਵਿਟੀਜ਼ ਨਹੀਂ ਹੋ ਪਾਉਂਦੀ। ਉਹ ਚੀਜ਼ ਨਾ ਹੋਣ ਕਾਰਨ ਇਹਨਾਂ ਇਲਾਕਿਆਂ ਦਾ ਵਿਕਾਸ ਕਿੰਨਾ ਕੁ ਰੁਕਿਆ ਹੋਇਆ ਤੁਸੀਂ ਸਮਝਦੇ ਹੋ?
ਦੇਖੋ, ਵਿਕਾਸ ਤਾਂ ਇੱਥੇ ਹੋਇਆ ਹੀ ਨਹੀਂ, ਮੈਂ ਜਿੰਨਾ ਕੁ ਸਮਝਦਾ। ਮੈਨੂੰ ਯਾਦ ਆ ਪਈ ਜਦੋਂ ਕੇਂਦਰੀ ਮੰਤਰੀ ਅੰਬਿਕਾ ਸੋਨੀ ਜੀ ਸੀਗੇ, ਉਸ ਵੇਲੇ ਖੁਰਾਲਗੜ੍ਹ ਸਾਹਿਬ ਨੂੰ ਦੁਨੀਆ ਦੇ ਨਕਸ਼ੇ 'ਤੇ ਉਭਾਰਿਆ। ਮੋਰਾਂ ਵਾਲੀ ਭਗਤ ਸਿੰਘ ਜੀ ਦੇ ਮਾਤਾ ਜੀ ਦੇ ਪਿੰਡ, ਨਾਨਕਾ ਪਿੰਡ ਆ, ਉੱਥੇ ਦੀ ਸਮਾਰਕ, ਹੋਰ ਮਤਲਬ ਇੱਦਾਂ ਦੇ ਕੰਮ ਅੰਬਿਕਾ ਜੀ ਵੇਲੇ ਹੋਏ, ਉਸ ਤੋਂ ਬਾਅਦ ਨਹੀਂ ਹੋਏ। ਅਤੇ ਜਿਹੜੀ ਗੱਲ ਤੁਸੀਂ ਇਹ ਕੀਤੀ ਆ, ਇਹਦੇ ਨਾਲ ਵਾਤਾਵਰਨ ਵੀ ਜੁੜਿਆ ਹੋਇਆ। ਇਹਦੇ ਨਾਲ ਸਾਡਾ ਇਹ ਜਿਹੜਾ ਸ਼ਿਵਾਲਿਕ ਦੇ ਫੁੱਟ ਹਿਲਸ ਆ, ਇਹ ਬਚੇ ਹੋਏ ਆ ਅਤੇ ਇਹਦੇ ਵਿੱਚ ਕੰਮ ਕੀਤਾ ਜਾ ਸਕਦਾ। ਜਿੱਦਾਂ ਕਿ ਹੁਣ ਸਾਡੇ ਬੀਤ ਬਲੋਕ, ਬੀਤ ਏਰੀਏ ਦੇ ਵਿੱਚ ਜਿਹੜੇ ਪਿੰਡਾਂ ਪਿੰਡਾਂ ਕੋਲ ਪੰਚਾਇਤੀ ਜ਼ਮੀਨਾਂ ਬਹੁਤ ਆ, ਉਹਨਾਂ 'ਤੇ ਆਪਾਂ ਡਿਵੈਲਪਮੈਂਟ ਲਈ ਕੋਈ ਇੱਦਾਂ ਦਾ ਪ੍ਰਪੋਜ਼ਲ ਲਿਆ ਸਕਦੇ ਹਾਂ ਜਿੱਥੇ ਗੌਰਮੈਂਟ ਤੋਂ ਮਨਜ਼ੂਰੀ ਲੈ ਕੇ ਆਪਾਂ ਉੱਥੇ ਵੱਡੀ ਕੋਈ ਡਿਵੈਲਪਮੈਂਟ ਕਰ ਸਕਦੇ ਹਾਂ।
ਜਿਸ ਤਰ੍ਹਾਂ ਕਾਰਖਾਨਾ ਲੱਗਣਾ, ਕੋਈ ਫੈਕਟਰੀ ਲੱਗਣੀ, ਉਹ ਇੱਕ ਡਿਵੈਲਪਮੈਂਟ ਦਾ ਹਿੱਸਾ ਵਾ, ਲੇਕਿਨ ਜਦੋਂ ਕਾਰਖਾਨੇ ਲੱਗਦੇ ਆ ਫਿਰ ਉਹਨਾਂ ਦਾ ਵਿਰੋਧ ਵੀ ਹੋ ਜਾਂਦਾ। ਕੀ ਮਤਲਬ ਉਦੋਂ ਗਾਈਡਲਾਈਨ ਪ੍ਰੋਪਰ ਇੰਪਲੀਮੈਂਟ ਨਹੀਂ ਹੁੰਦੀ ਜਿਹਦੇ ਕਰਕੇ ਚੀਜ਼ਾਂ ਹੁੰਦੀਆਂ? ਹੁਣ ਜੇ ਆਪਾਂ ਡੀਲਿਸਟਡ ਹੋਏਗੀ ਜ਼ਮੀਨ ਤੇ ਕਾਰਖਾਨਾ ਲੱਗੇਗਾ, ਕਾਰਖਾਨੇ ਤੋਂ ਬਾਅਦ ਫਿਰ ਲੋਕਾਂ ਦਾ ਵਿਰੋਧ ਵੀ ਹੋ ਜਾਂਦਾ, ਤੇ ਮਤਲਬ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹਦੇ ਵਿੱਚ ਦੋ ਚਾਰ ਗੱਲਾਂ ਆ। ਇੱਕ ਤਾਂ ਜੇ ਕਾਰਖਾਨਾ ਲੱਗਦਾ ਆ, ਕੋਈ ਵੀ ਇੰਡਸਟਰੀ ਲੱਗਦੀ ਆ, ਤਾਂ ਲੋਕਲ ਬੰਦਿਆਂ ਨੂੰ ਜੋਬ 'ਚ ਪ੍ਰੈਫਰੈਂਸ ਦੇਣੀ ਚਾਹੀਦੀ ਆ। ਨੋ ਡਾਊਟ ਵਿਰੋਧ ਵੀ ਹੁੰਦਾ ਆ, ਵਿਰੋਧ ਹੋਣ ਵਾਲੀਆਂ ਚੀਜ਼ਾਂ ਨੂੰ ਰੋਕਿਆ ਵੀ ਜਾ ਸਕਦਾ। ਹੁਣ ਬਹੁਤ ਜਗ੍ਹਾ ਬਹੁਤ ਵੱਡੀਆਂ ਵੱਡੀਆਂ ਇੰਡਸਟਰੀਜ਼ ਲੱਗੀਆਂ ਜਿਨ੍ਹਾਂ ਨੇ ਏਰੀਏ ਨੂੰ ਬਹੁਤ ਲਾਭ ਦਿੱਤਾ, ਉੱਥੇ ਦੀ ਪ੍ਰੋਪਰਟੀ ਬਹੁਤ ਵਧੀਆ, ਉੱਥੇ ਦੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਆ। ਅੱਛਾ, ਜਿੱਥੇ ਵਿਰੋਧ ਹੁੰਦਾ ਉਹ ਜਾਇਜ਼ ਹੁੰਦਾ। ਹੁਣ ਇੱਥੇ ਕਈ ਮਿੱਲਾਂ ਇੱਦਾਂ ਦੀਆਂ ਪ੍ਰਦੂਸ਼ਣ ਫੈਲਾ ਰਹੀਆਂ, ਉਹ ਗਾਈਡਲਾਈਨਸ ਨੂੰ ਨਹੀਂ ਫੋ ਫੋਲੋ ਕਰ ਰਹੀਆਂ। ਅੱਛਾ, ਗਰੀਨ ਟ੍ਰਿਬਿਊਨਲ ਵਾਲੀਆਂ ਗਾਈਡਲਾਈਨਸ ਹੋਈਆਂ, ਪੋਲਿਊਸ਼ਨ ਦੀਆਂ ਹੋਈਆਂ, ਹੋਰ ਇਹ ਛੋਟੀਆਂ ਛੋਟੀਆਂ ਗੱਲਾਂ ਆ। ਜਦੋਂ ਤੁਸੀਂ ਲੋਕਾਂ ਦੀ ਵੀ ਤੁਸੀਂ ਸੁਣਨੀ ਆ, ਲੋਕਾਂ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਪ੍ਰੋਪਰ ਗਾਈਡਲਾਈਨਸ ਦੇ ਥਰੂ ਕੰਮ ਕਰ ਸਕਦੇ ਹਾਂ।
ਮਤਲਬ ਸੈਕਸ਼ਨ ਚਾਰ ਪੰਜ ਤੇ ਤੁਹਾਡੀ ਗਵਰਨਮੈਂਟ ਆਉਣ ਤੇ ਇਲਾਕੇ ਨੂੰ ਕੋਈ ਉਹਦੇ ਵਿੱਚ ਕੋਈ ਚੇਂਜਸ ਲੈ ਕੇ ਆਉਂਗੇ?
ਇਹ ਲੋਕਾਂ ਦੀ ਡਿਮਾਂਡ ਆ ਜੀ। ਸਟੇਟ ਜੋ ਪ੍ਰਪੋਜ਼ਲ ਭੇਜੇਗੀ, ਜੋ ਲੋਕ ਚਾਹਣਗੇ, ਆਪਾਂ ਲੋਕਾਂ ਦੇ ਨਾਲ ਆਪਾਂ ਉਹਨਾਂ ਦੀ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਾਂਗੇ। ਹੁਣ ਇੱਥੇ ਸੈਕਸ਼ਨ ਚਾਰ ਪੰਜ ਦੀ ਤੁਸੀਂ ਗੱਲ ਕਰਦੇ ਆ, ਜਿੱਥੇ ਮਾਈਨਿੰਗ ਹੋ ਰਹੀ ਆ, ਖੈਰ ਵੱਢ ਹੋ ਰਹੀ ਆ, ਉਹ ਸੈਕਸ਼ਨ ਚਾਰ ਪੰਜ ਹੀ ਆ। ਜਾ ਕੇ ਉੱਥੇ ਲਾਈਵ ਹੋ ਕੇ ਲੋਕਾਂ ਨੂੰ ਦਿਖਾਓ ਤਾਂ ਸਹੀ, ਵੀਹ ਵੀਹ ਫੁੱਟ ਚੌੜੇ ਰਾਹ ਬਣ ਗਏ ਜੰਗਲਾਂ 'ਚ, ਜੰਗਲ ਕਿਆ ਟਿੱਬਿਆਂ ਦੇ ਟਿੱਬੇ ਉਡਾਤੇ ਮਾਈਨਿੰਗ 'ਚ। ਇਹ ਤਾਂ ਸ਼ਰੇਆਮ ਧੱਜੀਆਂ ਉੱਡ ਰਹੀਆਂ।
ਇੱਕ ਗੱਲ ਆ ਜਾਂਦੀ ਕਿ ਜਿਹੜਾ ਇਹ ਸਾਡਾ ਇਲਾਕਾ ਜੰਗਲੀ ਜਿਹੜੇ ਜਾਨਵਰ ਆ, ਪਲੱਸ ਜਿਹੜੇ ਲੋਕਾਂ ਨੇ ਮਤਲਬ ਪਸ਼ੂ ਆਪਣੇ ਛੱਡ ਦਿੰਦੇ ਆ, ਇਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਮਤਲਬ ਇਹਨਾਂ ਦਾ ਕੀ ਹੱਲ ਹੋ ਸਕਦਾ ਜੀ?
ਅਵਾਰਾ। ਜੰਗਲੀ ਜਾਨਵਰਾਂ ਦਾ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਕਿਹਾ ਕਿ ਬੀਤ ਏਰੀਏ 'ਚ ਜਾਂ ਸਾਡੇ ਥੱਲੜੇ ਏਰੀਏ ਦੇ ਵਿੱਚ ਦਿੱਕਤ ਬਹੁਤ ਜ਼ਿਆਦਾ ਆ, ਫਸਲਾਂ ਖਰਾਬ ਹੁੰਦੀਆਂ ਆ। ਇੱਥੇ ਸ਼ਿਕਾਰ ਦੀ ਇਜਾਜ਼ਤ ਸੀ ਪਰਮਿਟ 'ਤੇ ਅਤੇ ਇਹਦੀ ਫੈਂਸਿੰਗ ਹੋ ਸਕਦੀ ਆ। ਮਤਲਬ ਜੇ ਗੱਲ ਉਹੀ ਉੱਥੇ ਆ ਗਈ ਨਾ, ਜੇ ਕੰਮ ਕਰਨ ਦੀ ਨੀਅਤ ਹੋਵੇ ਤਾਂ ਬੰਦਾ ਬਹੁਤ ਕੁਛ ਸੋਚ ਲੈਂਦਾ, ਬਹੁਤ ਕੁਛ ਕਰ ਲੈਂਦਾ। ਜੇ ਨੀਅਤ ਹੀ ਪੈਸੇ ਕਮਾਉਣ ਦੀ ਆ, ਪਤਾ ਵੀ ਗਾਹਾਂ ਕੁਛ ਬਣਨਾ ਨਹੀਂ, ਜੋ ਹੁੰਦਾ ਸਮੇਟ ਲਓ, ਫਿਰ ਉੱਥੇ ਕੁਛ ਵੀ ਨਹੀਂ ਹੁੰਦਾ। ਲੋਕ ਰੀ ਚੀਕਦੇ ਰਹਿੰਦੇ ਆ, ਲੀਡਰ ਆਉਂਦੇ ਆ, ਗੱਲਾਂ ਗੁੱਲਾਂ ਕਰਕੇ ਚਲੇ ਜਾਂਦੇ ਆ।
ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਕ ਹੀ ਸੈਂਚਰੀ ਬਣੀ ਸੀ ਮੈਂਗਰੋਵਾਲ, ਜਿੱਥੇ ਕਿ ਜੰਗਲੀ ਜਾਨਵਰਾਂ ਨੂੰ ਇੱਕ ਕਾਫੀ ਵੱਡੇ ਏਰੀਆ ਵਿੱਚ ਰੱਖਣ ਦੀ ਪ੍ਰਪੋਜ਼ਲ ਬਣੀ ਸੀ ਔਰ ਕੁਛ ਹੋ ਵੀ ਰਹੀ ਹੈ, ਲੇਕਿਨ ਇਹੋ ਜਿਹੀ ਸੈਂਚਰੀ ਕੁਛ ਬਣਾਉਣ ਦਾ ਆਪਣੇ ਇਲਾਕੇ 'ਚ ਕੋਈ ਪਲਾਨ?
ਮੇਰਾ ਜ਼ਰੂਰ ਪਲਾਨ ਆ। ਮੈਂਗਰੋਵਾਲ ਵੀ ਬਣੀ ਸੀ, ਲਲਵਾਨ ਵੀ ਹੈਗੀ ਇੱਕ ਛੋਟੀ ਜਿਹੀ ਵਾਈਲਡ ਲਾਈਫ ਸੈਂਚਰੀ, ਸਾਡੇ ਵੀ ਬਣ ਸਕਦੀ ਆ। ਸਾਡੇ ਟੂਰਿਜ਼ਮ ਦਾ ਬਹੁਤ ਵਧੀਆ ਸਕੋਪ ਹੈਗਾ। ਅਨੰਦਪੁਰ ਸਾਹਿਬ ਆ, ਨੈਣਾ ਦੇਵੀ ਮਾਤਾ ਦਾ ਮੰਦਿਰ ਆ, ਉਸ ਤੋਂ ਬਾਅਦ ਭਗਤ ਸਿੰਘ ਜੀ ਦਾ ਖਟਕੜ ਕਲਾਂ ਸ਼ਹੀਦੀ ਸਮਾਰਕ ਆ, ਫਿਰ ਮਾਤਾ ਵਿਦਿਆਵਤੀ ਜੀ ਦਾ ਮੋਰਾਂ ਵਾਲੀ ਇੰਨਾ ਵਧੀਆ ਉਹ ਬਣਿਆ ਮੋਨੂਮੈਂਟ, ਉਸ ਤੋਂ ਬਾਅਦ ਖੁਰਾਲਗੜ੍ਹ ਸਾਹਿਬ ਆ। ਇੱਥੇ ਜੇ ਵਧੀਆ ਹੋਟਲਸ ਹੋਣ, ਵਧੀਆ ਪੈਕੇਜ ਲਿਆਂਦੇ ਜਾਣ ਅਤੇ ਵਾਈਲਡ ਲਾਈਫ ਸੈਂਚਰੀ ਹੋਵੇ, ਇੱਥੇ ਬਹੁਤ ਤਰ੍ਹਾਂ ਦੇ ਜੰਗਲੀ ਜਾਨਵਰ ਹੈਗੇ ਆ। ਸੋ ਇੱਕ ਵਧੀਆ ਪ੍ਰਪੋਜ਼ਲ ਬਣ ਸਕਦੀ ਆ। ਚਲੋ ਠੀਕ ਆ ਭਈ ਬਾਰਾਂ ਮਹੀਨੇ ਨਹੀਂ ਟੂਰਿਜ਼ਮ ਹੋ ਸਕਦਾ, ਗਰਮੀਆਂ 'ਚ ਨਹੀਂ ਹੋ ਸਕਦਾ, ਪਰ ਸਰਦੀਆਂ 'ਚ ਇੱਥੇ ਟੂਰਿਜ਼ਮ ਬਹੁਤ ਵਧੀਆ ਹੋ ਸਕਦਾ, ਉਹਦੇ ਬਾਰੇ ਸੋਚਿਆ ਜਾ ਸਕਦਾ। ਔਰ ਇੱਥੇ ਹੋਟਲ ਵੀ ਵਧੀਆ ਬਣਾਏ ਜਾਂ ਜਾਂ ਰਿਜ਼ੋਰਟ ਬਣਾਏ ਜਾ ਸਕਦੇ ਅੰਦਰ ਸਰਕਾਰ ਵੱਲੋਂ ਜੰਗਲ ਦੇ ਵਿੱਚ, ਇਹ ਕਾਫੀ ਸਕੋਪ ਆ ਇਹਦਾ।
ਵੈਸੇ ਤਾਂ ਪੰਜਾਬੀ ਜਿਹੜੇ ਹੈਗੇ ਰੇਲਵੇ ਦਾ ਯੂਜ਼ ਘੱਟ ਕਰਦੇ ਨੇ, ਪਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਮਤਲਬ ਪੰਜਾਬ ਦੇ ਬਾਕੀ ਹਿੱਸੇ ਨਾਲ ਰੇਲਵੇ ਨਾਲ ਜੋੜਨ ਦੀ ਤਜਵੀਜ਼ ਜਿਹੜੀ ਪਿਛਲੇ ਸਮੇਂ 'ਚ ਵਾਰ-ਵਾਰ ਗੱਲ ਉੱਠੀ ਸੀ, ਗੜਸ਼ੰਕਰ ਤੋਂ ਸਿੱਧਾ ਸ਼੍ਰੀ ਅਨੰਦਪੁਰ ਸਾਹਿਬ ਜਾਂ ਫਿਰ ਊਨੇ ਤੋਂ ਆਪਣੇ ਜੇਜੋਂ ਨੂੰ ਜੋੜਨ ਦਾ ਜਾਂ ਹੁਸ਼ਿਆਰਪੁਰ ਤੋਂ ਊਨਾ ਜੋੜਨ ਦਾ, ਜੇਜੋਂ ਸੌਰੀ, ਅਤੇ ਇਹਦੇ ਬਾਰੇ ਕੋਈ ਤੁਹਾਡੀ ਗੌਰਮੈਂਟ ਆਉਣ 'ਤੇ ਕੋਈ ਪ੍ਰਪੋਜ਼ਲ ਇਹੋ ਜਿਹੀ ਕੁਛ?
ਇਹ ਬਹੁਤ ਲੰਬੇ ਸਮੇਂ ਦੀ ਡਿਮਾਂਡ ਆ ਜੀ ਔਰ ਇਹ ਮਸਟ ਆ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਆ, ਮੈਂ ਤਾਂ ਹੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਭਈ ਜਿਹੜਾ ਸਾਡਾ ਕੈਂਡੀਡੇਟ ਆਏ ਆ ਵਿਜੇਇੰਦਰ ਸਿੰਗਲਾ, ਇਹ ਕੰਮ ਕਰਾਉਣ 'ਚ ਬਹੁਤ ਮਾਹਰ ਆ। ਇਹਨਾਂ ਨੇ ਸੰਗਰੂਰ 'ਚ ਤੁਸੀਂ ਚੈੱਕ ਕਰਿਓ ਜੇ ਪੰਜ ਛੇ ਦਿਨ ਪਏ ਪੋਲਿੰਗ 'ਚ, ਜੇ ਮੈਂ ਝੂਠ ਹੋਇਆ ਤਾਂ ਬਿਲਕੁਲ ਵੋਟ ਨਾ ਕਾਂਗਰਸ ਨੂੰ ਪਾਇਓ, ਅਤੇ ਜੇ ਸੱਚ ਹੋਇਆ ਫਿਰ ਦਿਲ ਖੋਲ੍ਹ ਕੇ ਪਾਰਟੀ ਨੂੰ ਵੋਟਾਂ ਪਾਇਓ, ਕਿਉਂਕਿ ਇਹਨਾਂ ਨੇ ਸੰਗਰੂਰ 'ਚ ਰੇਲਵੇ 'ਤੇ ਇੰਨਾ ਕੰਮ ਕੀਤਾ। ਪਹਿਲਾਂ ਦੇਖੋ ਇਹਨਾਂ ਨੇ ਸਾਰੇ ਗੁਰਧਾਮਾਂ ਨੂੰ ਟ੍ਰੇਨਸ ਚਲਾਈਆਂ, ਇਹਨਾਂ ਨੇ ਨੰਦੇੜ ਸਾਹਿਬ ਨੂੰ, ਇਹਨਾਂ ਨੇ ਵਰਿੰਦਾਵਨ ਨੂੰ, ਇਹਨਾਂ ਨੇ ਆਪਣੇ ਆਹ ਅਜਮੇਰ ਸ਼ਰੀਫ ਨੂੰ, ਇਹਨਾਂ ਨੇ ਇੱਦਾਂ ਵੱਖ-ਵੱਖ ਧਾਰਮਿਕ ਸਥਾਨਾਂ ਨੂੰ ਟ੍ਰੇਨਸ ਚਲਾਈਆਂ। ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਰੇ ਰੇਲਵੇ ਸਟੇਸ਼ਨ ਅਪਗ੍ਰੇਡ ਕਰਾਏ।
ਜਿੱਥੇ ਕਿਤੇ ਫਲਾਈਓਵਰ ਬਣਨਾ ਸੀ ਉਹ ਬਣਿਆ, ਅੰਡਰ ਬ੍ਰਿਜ ਬਣਨਾ ਸੀ ਉਹ ਬਣਿਆ। ਸੋ ਕਾਫੀ ਇਹਨਾਂ ਨੂੰ ਨੌਲੇਜ ਆ ਰੇਲਵੇ ਦੇ ਬਾਰੇ। ਅਤੇ ਮੈਂ
ਨਹੀਂ, ਟ੍ਰੇਨ ਚਲਾਣੀ ਤਾਂ ਟਰੈਕ ਹੈ ਤੇ ਚੱਲ ਰਹੀਆਂ, ਇੱਥੇ ਤਾਂ ਟਰੈਕ ਹੀ ਹੈ ਨਹੀਂ ਨਾ।
ਮੈਂ ਉਹੀ ਕਹਿੰਦਾ ਭਈ ਉਸ ਡਿਪਾਰਟਮੈਂਟ ਦੀ ਕਾਫੀ ਚੰਗੀ ਨੌਲੇਜ ਰੱਖਦੇ ਆ, ਅਤੇ ਜਿਹੜਾ ਨੌਲੇਜ ਰੱਖਦਾ ਕੰਮ ਕਰਨ ਵਾਲਾ ਬੰਦਾ ਹੁੰਦਾ, ਆਪਾਂ ਸਟਾਰਟਿੰਗ 'ਚ ਹੀ ਇਹਨਾਂ ਚੀਜ਼ਾਂ 'ਤੇ ਕੰਮ ਕਰਨਾ, ਕਿਉਂਕਿ ਇਹਨਾਂ ਨੂੰ ਫਿਰ ਇੰਪਲੀਮੈਂਟ ਹੁੰਦਿਆਂ ਨੂੰ ਵੀ ਬਹੁਤ ਟਾਈਮ ਲੱਗ ਜਾਂਦਾ।
ਜੇ ਜਲੰਧਰ ਤੋਂ ਜੇਜੋਂ ਤੱਕ ਦਾ ਜਿਹੜਾ ਰੇ ਡੀ ਐਮ ਜੀ ਛੋਟਾ ਰੇਲ ਚੱਲਦਾ ਸੀ, ਇਹਦੇ ਵਿੱਚ ਕਈ ਮਾਨਵ ਰਹਿਤ ਫਾਟਕ ਰੇਲਵੇ ਨੇ ਜਿਸ ਤਰ੍ਹਾਂ ਫਾਟਕ ਫ੍ਰੀ ਕਰਨ ਦੀ ਇੱਕ ਪਲੈਨਿੰਗ ਦੇ ਤਹਿਤ ਫਾਟਕ ਬੰਦ ਕਰਤੇ ਸੀ ਮਾਨਵ ਰਹਿਤ ਕ੍ਰੋਸਿੰਗਸ ਨੂੰ। ਉਹਦੇ ਕਰਕੇ ਕਿ ਅੰਡਰਪਾਸ ਜਾਂ ਓਵਰਬ੍ਰਿਜ ਇਹਦੀ ਬੜੀ ਡਿਮਾਂਡ ਹੈ। ਲੋਕਾਂ ਦੀਆਂ ਜ਼ਮੀਨਾਂ ਦਵੱਲੇ ਹੋਣ ਕਰਕੇ ਲੋਕ ਬੜੇ ਪਰੇਸ਼ਾਨ ਹੈ। ਜੇ ਤੁਸੀਂ ਪਾਵਰ ਚਾਹੁੰਦੇ ਹੋ ਤਾਂ ਕੀ ਇਹਦੇ ਵਿੱਚ ਕੀ ਪ੍ਰਪੋਜ਼ਲ ਹੋਏਗੀ?
ਸਭ ਤੋਂ ਪਹਿਲਾਂ ਤਾਂ ਸਾਡੇ ਵਿਧਾਨ ਸਭਾ 'ਚ ਹੀ ਇਹ ਪ੍ਰੋਬਲਮ ਆ, ਬਸਿਆਲਾ, ਰਸੂਲਪੁਰ ਪਿੰਡਾਂ 'ਚ ਆ, ਡੋਗਰਪੁਰ ਚੌੜਾ, ਉੱਥੇ ਇਹ ਲੋਕਾਂ ਦਾ ਬੜਾ ਵਿਰੋਧ ਤੁਸੀਂ ਦੇਖਿਆ ਹੋਣਾ ਕਿ ਉਹ ਧਰਨੇ ਪ੍ਰਦਰਸ਼ਨ ਕਰਦੇ ਰਹੇ ਆ। ਹੁਣ ਵੀ ਜਦ ਮੈਂ ਜਾ ਕੇ ਆਇਆ, ਮੈਂ ਦੱਸਿਆ ਵੀ ਜਦੋਂ ਸੈਂਟਰ ਗੌਰਮੈਂਟ ਦੇ ਅੰਡਰ ਆ, ਆਪਾਂ ਇਹਦੇ ਵਿੱਚ ਕੰਮ ਕਰਾਂਗੇ। ਪਿਛਲੇ ਮੈਂਬਰ ਪਾਰਲੀਮੈਂਟ ਸਾਹਿਬ ਨੇ ਟਰਾਈ ਕੀਤੀ ਪਰ ਨਹੀਂ, ਉਸ ਵੇਲੇ ਬੀ ਜੇ ਪੀ ਦੀ ਗੌਰਮੈਂਟ ਸੀ ਸੈਂਟਰ 'ਚ ਅਤੇ ਕਾਂਗਰਸ ਦਾ ਐਮ ਪੀ ਆ, ਕੌਣ ਸੁਣੇਗਾ। ਹੁਣ ਸਰਕਾਰ ਸਾਡੀ ਹੋਊਗੀ, ਐਮ ਪੀ ਸਾਡਾ ਹੋਊਗਾ। ਇਹ ਕਈ ਜਗ੍ਹਾ ਆ ਪ੍ਰੋਬਲਮ, ਜਿੱਥੇ ਜਿੱਥੇ ਹੋਈ ਲੋਕ ਸਭਾ 'ਚ ਉੱਥੇ ਇਹਦੇ ਸੋਲਿਊਸ਼ਨ ਕਰਾਂਗੇ।
ਜਿਸ ਤਰ੍ਹਾਂ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ, ਹ ਹਰ ਸਾਲ ਜਦੋਂ ਵੀ ਉੱਥੇ ਸੰਗਤ ਦਾ ਵੱਡੀ ਗਿਣਤੀ ਵਿੱਚ ਆਮਦ ਹੁੰਦੀ ਹੈ ਅਤੇ ਉੱਥੇ ਕੀ ਹੁੰਦਾ ਕਿ ਐਕਸੀਡੈਂਟ ਹੁੰਦੇ ਆ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ।
ਹਾਦਸਾ, ਐਕਸੀਡੈਂਟ ਬਹੁਤ ਹੋਏ।
ਅਤੇ ਉਹਦੇ ਲਈ ਪ੍ਰਪੋਜ਼ਲ ਇਹ ਹੈ ਕਿ ਜਿਸ ਤਰ੍ਹਾਂ ਗੜੀ ਮਾਨਸੋਵਾਲ ਤੋਂ ਰਸਤਾ ਜਾਂਦਾ ਵਾ ਅਤੇ ਮੋਸਟਲੀ ਲੋਕ ਸ਼ੋਰਟਕੱਟ ਦੇਖ ਕੇ ਉੱਧਰੋਂ ਚਲੇ ਜਾਂਦੇ ਆ, ਕੀ ਉੱਥੇ ਕੋਈ ਵੱਡਾ ਬ੍ਰਿਜ ਜਾਂ ਕੋਈ ਹੋਰ ਮਤਲਬ ਕੋਈ ਰਸਤੇ ਦਾ ਨਵਾਂ ਵਿਕਲਪ ਜਾਂ ਭਵਾਨੀਪੁਰ ਤੋਂ ਕੋਈ ਨਵਾਂ ਰੋਡ, ਕੋਈ ਇਸ ਤਰ੍ਹਾਂ ਕੋਈ ਪਲਾਨ?
ਬਹੁਤ ਜੈਨੂਇਨ ਗੱਲ ਆ ਤੁਹਾਡੀ। ਬਹੁਤ ਸਾਰੇ ਹਾਦਸੇ, ਮੈਂ ਤਾਂ ਹੁਣ ਆਹ ਦੇਖੋ ਆਹ ਪਿਛਲੇ ਥੋੜ੍ਹੇ ਦਿਨਾਂ 'ਚ ਕਿੰਨੀ ਵਾਰ ਹੋ ਗਿਆ, ਮਤਲਬ ਸਾਲ 'ਚ ਕਿੰਨੀ ਵਾਰ, ਬਹੁਤ ਵਾਰ ਇਹ ਹਾਦਸੇ ਹੋਏ ਆ। ਅਤੇ ਇਹਦੇ ਲਈ ਬਿਲਕੁਲ ਨਵੀਂ ਤਜਵੀਜ਼ ਸੜਕ ਦੀ, ਚੌੜੀ ਵੱਡੀ ਸੜਕ ਦੀ ਇਹ ਬਣਨੀ ਚਾਹੀਦੀ ਆ। ਇਹੋ ਜਿਹਾ ਹੀ ਕੰਮ ਹੀ ਆ, ਹੋਰ ਕਰਨਾ ਵੀ ਕੀ ਆ ਪੋਲੀਟਿਕਸ 'ਚ, ਇਹੀ ਤਾਂ ਕੰਮ ਕਰਕੇ ਆਪਣਾ ਦੱਸਣਾ ਪਈ ਆਪਾਂ ਕੰਮ ਕਰ ਸਕਦੇ ਹਾਂ।
ਜੇ ਗੱਲ ਉੱਥੋਂ ਦੇ ਸਿਰਫ ਬੀਚ ਦੀ ਕੀਤੀ ਜਾਵੇ ਤਾਂ ਤੀਹ ਬੈੱਡ ਦਾ ਕਮਿਊਨਿਟੀ ਹਾਲ ਬਣਿਆ ਹੋਇਆ, ਜਿਹੜਾ ਕਿ ਕਾਂਗਰਸ ਗੌਰਮੈਂਟ ਵੇਲੇ ਬਣਿਆ ਸੀ, ਅਤੇ ਉਹ ਦੋ ਵਜੇ ਤੋਂ ਬਾਅਦ ਬੰਦ ਹੋ ਜਾਂਦਾ।
ਚਿੱਟਾ ਹਾਥੀ।
ਅੱਜ ਤੱਕ ਉਹਦੇ ਬਾਰੇ ਕਦੀ ਕੋਈ ਮਤਲਬ ਗੱਲ ਜ਼ੋਰਦਾਰ ਤਰੀਕੇ ਨਹੀਂ ਚੱਕੀ ਗਈ ਔਰ ਇਲੈਕਸ਼ਨ ਵਿੱਚ ਉਹ ਮੁੱਦਾ ਕਿਉਂ ਨਹੀਂ ਹਾਵੀ ਹੋ ਰਿਹਾ?
ਦੇਖੋ ਗੱਲ ਸੁਣੋ, ਤੁਸੀਂ ਆਸ ਕਿਹਤੋਂ ਕਰਦੇ ਆ? ਉਹਨਾਂ ਤੋਂ ਜਿਨ੍ਹਾਂ ਨੇ ਹਸਪਤਾਲ ਤੋਂ ਕਲੀਨਿਕ ਬਣਾਤੇ। ਇਹਨਾਂ ਦੀ ਡਿਵੈਲਪਮੈਂਟ ਦਾ ਇੱਕ ਮਾਡਲ ਇਹ ਵੀ ਆ ਵੀ ਜਿੱਥੇ ਹਸਪਤਾਲ ਸੀਗੇ ਉਹਨਾਂ ਨੂੰ ਅਪਗ੍ਰੇਡ ਤਾਂ ਕੀ ਕੀਤਾ, ਉਹਨਾਂ ਨੂੰ ਕਲੀਨਿਕ ਬਣਾਤਾ। ਅੱਜ ਉੱਥੇ ਹੈ ਕੌਣ? ਕੋਈ ਵੀ ਨਹੀਂ। ਆਹ ਤੀਹ ਬੈੱਡ ਦਾ ਹਸਪਤਾਲ ਆ, ਪਰ ਉੱਥੇ ਹੈ ਹੀ ਕੋਈ ਨਹੀਂ, ਸਟਾਫ ਹੈ ਨਹੀਂ। ਉੱਥੇ ਲੋਕਾਂ ਨੂੰ ਬੀਤਦਿਆਂ ਨੂੰ ਪ੍ਰੋਬਲਮ ਆਉਂਦੀ ਆ, ਉਹ ਜਾਣ ਕਿੱਥੇ ਵਿਚਾਰੇ। ਇਹਨਾਂ ਦਾ ਹੈਲਥ ਸਿਸਟਮ ਹੀ ਪੂਰੀ ਤਰ੍ਹਾਂ ਫੇਲ ਆ।
ਬੀਤ ਇਲਾਕੇ ਦੇ ਲੋਕ ਛੋਟੀ ਤੋਂ ਛੋਟੀ ਇਲਾਜ ਵਾਸਤੇ ਵੀ ਜਾਂ ਨੰਗਲ ਵੱਲ ਨੂੰ ਜਾਂ ਨਵਾਂ ਸ਼ਹਿਰ ਵੱਲ ਨੂੰ ਰੁੱਖ ਕਰਦੇ ਨੇ, ਤਾਂ ਇਹਦੇ ਬਾਰੇ ਤੁਹਾਡਾ ਆਉਣ ਵਾਲੇ ਸਮੇਂ ਵਿੱਚ ਕੀ ਪਲਾਨ ਰਹੇਗਾ ਜੇ ਤੁਹਾਡੀ ਜਿੱਤ ਹੁੰਦੀ?
ਨਵਾਂ ਸ਼ਹਿਰ ਜਾਂਦੇ।
ਮੈਂ ਤਾਂ ਸੱਚ ਚਾਹੂੰਗਾ ਉਹ ਹਸਪਤਾਲ ਨੂੰ ਹੋਰ ਵੀ ਫੈਸਿਲਿਟੀਜ਼ ਦਿੱਤੀਆਂ ਜਾਣ ਤਾਂ ਕਿ ਲੋਕਾਂ ਨੂੰ ਇੱਧਰ ਉੱਧਰ ਜਾਣਾ ਹੀ ਨਾ ਪਵੇ। ਪਰ ਗੱਲ ਤਾਂ ਇਹ ਆ ਭਈ ਇਹਦੇ ਬਾਰੇ ਸਾਰਥਕ ਕਦਮ ਕਿਹਨੇ ਚੱਕੇ ਆ? ਚੱਕੇ ਨਹੀਂ ਕਿਸੇ ਨੇ ਇਹਦੇ ਬਾਰੇ ਕੰਮ। ਇਹ ਇਹ ਉੱਥੇ ਦਾ ਮੁੱਦਾ ਵੀ ਹੈਗਾ, ਲੋਕਾਂ ਨੇ ਸਾਨਾ ਸਾਰਿਆਂ ਨਾਲ ਡਿਸਕਸ਼ਨ ਕੀਤੀ ਆ, ਮੇਰੇ ਨਾਲ ਵੀ, ਸਿੰਗਲਾ ਜੀ ਨਾਲ ਵੀ, ਵੀ ਆਹ ਦੇਖ ਲਓ ਵੀ ਸਾਡੇ ਚਿੱਟਾ ਹਾਥੀ ਪਿਆ, ਵੀ ਇਹ ਬਿਲਡਿੰਗ ਪਈ ਪਈ ਖਰਾਬ ਹੋ ਰਹੀ ਆ। ਸੋ ਉਹਦੇ ਬਾਰੇ ਬਿਲਕੁਲ ਉਹਦੇ ਬਾਰੇ ਕੰਮ ਕਰਾਂਗੇ। ਇਹ ਇਹਨਾਂ ਦਾ ਇਹਦੇ ਵਿੱਚ ਫਿਰ ਮੈਂ ਕਹਿੰਦਾ ਵੀ ਸਾਡਾ ਕੈਂਡੀਡੇਟ ਇਸ ਲਈ ਵਧੀਆ, ਇਹ ਸੰਗਰੂਰ 'ਚ ਆਜ਼ਾਦੀ ਤੋਂ ਬਾਅਦ ਜੇ ਕੋਈ ਪੀ ਜੀ ਆਈ ਪਹਿਲੀ ਵਾਰ ਆਇਆ ਸੰਗਰੂਰ 'ਚ ਇਹ ਲੈ ਕੇ ਗਏ। ਟਾਟਾ ਮੈਮੋਰੀਅਲ ਹੌਸਪੀਟਲ ਮੁੰਬਈ ਤੋਂ ਬਾਅਦ ਸੈਕਿੰਡ ਆਇਆ, ਉਹ ਸੰਗਰੂਰ 'ਚ ਆਇਆ, ਜਿੱਥੇ ਕੈਂਸਰ ਦੇ ਪੇਸ਼ੈਂਟਸ ਦਾ ਪਚਾਨਵੇਂ ਫੀਸਦੀ ਇਲਾਜ ਫ੍ਰੀ ਹੁੰਦਾ। ਮੈਂ ਬਹੁਤ ਸਾਰੇ ਆਪਣੇ ਇਲਾਕੇ ਤੋਂ ਭੇਜੇ ਜਿਨ੍ਹਾਂ ਦਾ ਇਲਾਜ ਉੱਥੇ ਹੋਇਆ। ਸੋ ਇੱਥੇ ਤਾਂ ਆਪਾਂ ਤਾਂ ਆਪ ਕੰਮ ਕਰਨਾ ਚਾਹੁੰਦੇ ਇਹਨਾਂ ਚੀਜ਼ਾਂ 'ਤੇ।
ਆਪਣੇ ਕੈਂਡੀਡੇਟ ਸਿੰਗਲਾ ਜੀ ਦੀਆਂ ਤੁਸੀਂ ਖੂਬੀਆਂ ਦੱਸ ਰਹੇ ਹੋ, ਪਰ ਉਹ ਕੈਂਡੀਡੇਟ ਬਾਹਰਲੇ ਆ,
ਕਿੱਥੋਂ ਦੇ ਆ?
ਮਤਲਬ ਪੰਜਾਬ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਬਾਹਰਲੇ ਨੇ।
ਇੰਡੀਆ ਤੋਂ ਬਾਹਰਲੇ ਆ, ਕਿੱਥੋਂ ਦੇ ਬਾਹਰਲੇ ਆ? ਉਹਨਾਂ ਦੇ ਪਰਿਵਾਰ ਦਾ ਬੜਾ ਪੁਰਾਣਾ ਇਤਿਹਾਸ ਆ। ਗਿਆਨੀ ਜੈਲ ਸਿੰਘ ਜੀ ਦੇ ਪੋਲੀਟੀਕਲ ਸੈਕਟਰੀ ਰਹੇ ਉਹਨਾਂ ਦੇ ਪਿਤਾ ਜੀ ਸੰਤ ਰਾਮ ਸਿੰਗਲਾ ਜੀ। ਜਦੋਂ ਗਿਆਨੀ ਜੀ ਰਾਸ਼ਟਰਪਤੀ ਰਹੇ, ਉਸ ਲਈ ਵੀ ਉਹਨਾਂ ਦੇ ਪੋਲੀਟੀਕਲ ਸੈਕਟਰੀ ਰਹੇ। ਇਹ ਆਪਣਾ ਵਿਧਾਨ ਸਭਾ ਵੀ ਉਹਨਾਂ ਦੇ ਅੰਡਰ ਆਉਂਦਾ ਸੀ ਅਤੇ ਬਲਾਚੌਰ ਵੀ ਉਸ ਵੇਲੇ ਹੁਸ਼ਿਆਰਪੁਰ ਦੇ ਵਿੱਚ ਹੁੰਦਾ ਸੀ। ਬਹੁਤ ਸਾਰਾ ਕੰਮ ਉਹਨਾਂ ਨੇ ਕੀਤਾ ਹੋਇਆ। ਬਾਕੀ ਦੂਜੀ ਗੱਲ ਇਹ ਆ, ਪੰਜਾਬ ਦੇ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਆ, ਪੰਜਾਬ ਦੇ ਮੰਤਰੀ ਰਹੇ ਆ, ਉਹ ਨੈਸ਼ਨਲ ਲੀਡਰ ਆ ਸਾਡੇ। ਸਾਡੇ ਤਾਂ ਚੰਗੇ ਭਾਗ ਆ ਇਸ ਹਲਕੇ ਦੇ ਪੇ ਕੰਮ ਕਰਨ ਵਾਲਾ ਬੰਦਾ ਮਿਲਿਆ। ਬਾਹਰਲਾ ਫਿਰ ਕੌਣ ਨਹੀਂ, ਝਾੜੂ ਵਾਲਿਆਂ ਦਾ ਗਵਾਲੀਅਰ ਵੱਲ ਦਾ ਕਹਿੰਦੇ, ਅਤੇ ਅਕਾਲੀ ਦਲ ਵਾਲਾ ਵੀ ਪਟਿਆਲੇ ਤੋਂ ਆ, ਫਿਰ ਲੋਕਲ ਹੈ ਕੌਣ ਜੀ?
ਅਮਰ
ਬੀਜੇਪੀ ਵਾਲਾ ਅੰਮ੍ਰਿਤਸਰ ਤੋਂ, ਅਤੇ ਦੱਸੋ ਫੇਰ ਕੌਣ ਆ ਜੀ ਲੋਕਲ?
ਅਮਰਪ੍ਰੀਤ ਸਿੰਘ ਲਾਲੀ ਤੇ ਸਿੰਗਲਾ ਜੀ ਦੇ ਆਪਸੀ ਨੇੜਤਾ ਕਰਕੇ ਲੋਕਲ ਗੜਸ਼ੰਕਰ ਦੇ ਲੀਡਰ ਥੋੜ੍ਹਾ ਦੂਰ ਕਾਂਗਰਸ ਦੇ ਪ੍ਰਚਾਰ ਤੋਂ।
ਨਾ ਨਾ, ਭਰਾ ਆ ਸਾਰੇ। ਮੇਰੀ ਉਹਨਾਂ ਨਾਲ ਨੇੜਤਾ ਵੱਖਰੀ ਗੱਲ ਆ, ਪਾਰਟੀ ਲਈ ਕੰਮ ਕਰਨਾ ਵੱਖਰੀ ਗੱਲ ਆ। ਜਦੋਂ ਪਾਰਟੀ ਨੂੰ ਮਾਂ ਕਹਿ ਤਾ, ਫਿਰ ਮਾਂ ਲਈ ਤਾਂ ਸਾਰਿਆਂ ਨੇ ਕੰਮ ਕਰਨਾ।
ਪੋਸਟਰਾਂ ਤੇ ਬੈਨਰਾਂ 'ਚ ਫੋਟੋ ਨਹੀਂ ਨਜ਼ਰ ਆ ਰਹੀਆਂ ਤੁਹਾਡੇ ਤੋਂ ਇਲਾਵਾ ਕਿਸੇ ਹੋਰ ਦੀਆਂ।
ਹੁਣ ਭਾਈ ਪੈਸੇ ਖਰਚੋ, ਜਿਹਨੇ ਲਾਉਣੀਆਂ ਫੋਟੋਆਂ 'ਤੇ ਬੈਨਰ ਲਵਾ ਲਓ। ਹੁਣ ਇਹਦੇ ਵਿੱਚ ਜੇ ਕਹੋ ਵੀ ਲਾਲੀ ਸਾਰਿਆਂ ਦੀਆਂ ਫੋਟੋਆਂ ਲਾਈ ਜਾਵੇ, ਇੱਦਾਂ ਇਹ ਸਾਰਿਆਂ ਨੂੰ ਹੱਕ ਆ ਆਪ ਆਪਣੀਆਂ ਲਾਉਣ।
ਤੇ ਪ੍ਰਚਾਰ 'ਚ ਨਾਲ ਨਜ਼ਰ ਆਉਣਗੇ?
ਬਿਲਕੁਲ ਆਉਣਗੇ। ਮੈਂ ਤਾਂ ਸਿੰਗਲਾ ਜੀ ਨੂੰ ਕਿਹਾ, ਤੁਸੀਂ ਜੋ ਜਿਹੜਾ ਕੋਈ ਮੇਰੇ ਤੋਂ ਮਾੜਾ ਮੋਟਾ ਖਫਾ ਵੀ ਆ, ਉਹ ਜਾਓ। ਸਿੰਗਲਾ ਜੀ ਨੂੰ ਮੈਂ ਕਿਹਾ ਵੀ ਉਹਨਾਂ ਨੂੰ ਨਾਲ ਲੈ ਕੇ ਘੁੰਮੋ, ਉਹਨਾਂ ਦੇ ਪ੍ਰੋਗਰਾਮ 'ਚ ਜਾਓ।
ਹੁਣ ਤੱਕ ਸਿੰਗਲਾ ਜੀ ਕਿੰਨੇ ਪਿੰਡਾਂ ਵਿੱਚ ਜਾ ਚੁੱਕੇ ਨੇ ਜਿਹੜੇ ਛੋਟੇ ਛੋਟੇ ਜਾਂ ਵੱਡੇ ਇਕੱਠ ਹੋਏ?
ਨਹੀਂ, ਛੋਟਾ ਤਾਂ ਇੱਕ ਵੀ ਨਹੀਂ ਹੋਇਆ, ਪੁੱਛ ਪੁੱਛ ਕੇ ਦੇਖੋ, ਇੱਕ ਵੀ ਇਕੱਠ ਛੋਟਾ ਨਹੀਂ ਹੋਇਆ। ਬਾਈ ਮੀਟਿੰਗਾਂ ਹੋਈਆਂ ਉਹਨਾਂ ਦੀਆਂ ਔਰ ਆਲੇ ਦੁਆਲੇ ਦੇ ਪਿੰਡ ਨਾਲ ਜੁੜੇ ਆ, ਔਰ ਇਹੋ ਜਿਹੀਆਂ ਮੀਟਿੰਗਾਂ ਕਿਸੇ ਵੀ ਲੋਕ ਸਭਾ ਉਮੀਦਵਾਰ ਦੀਆਂ ਅਜੇ ਤੱਕ ਨਹੀਂ ਹੋਈਆਂ।
ਪਰ ਬਾਈ ਦੀਆਂ ਬਾਈ ਮੀਟਿੰਗਾਂ ਤੁਹਾਡੀ ਅਗਵਾਈ 'ਚ ਹੋਈਆਂ।
ਜਦੋਂ ਪਾਰਟੀ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਵਿਧਾਨ ਸਭਾ ਦੇ ਵਿੱਚ ਮੈਂ ਇੰਚਾਰਜ ਹਾਂ, ਅਤੇ ਮੇਰੀ ਅਗਵਾਈ 'ਚ ਨਹੀਂ ਹੋਈਆਂ, ਸਾਡੇ ਸਾਰਿਆਂ ਦਾ ਜਿਹੜਾ ਕਾਂਗਰਸ ਦਾ ਇੱਕ ਯੂਨਿਟ ਆ ਉਹਦੀ ਅਗਵਾਈ 'ਚ ਹੋਈਆਂ। ਉਹ 'ਚ ਬਲੋਕ ਪ੍ਰਧਾਨ ਆ, ਉਹ 'ਚ ਜ਼ਿਲ੍ਹੇ ਦੇ ਯੂਥ ਪ੍ਰਧਾਨ ਆ, ਉਹ 'ਚ ਵਿਧਾਨ ਸਭਾ ਦੇ ਯੂਥ ਪ੍ਰਧਾਨ ਆ, ਪਿੰਡਾਂ ਦੇ ਮੋਹਤਬਾਰ ਬੰਦੇ ਆ, ਪ੍ਰਦੇਸ਼ ਕਾਂਗਰਸ ਦੇ ਅਹੁਦੇਦਾਰ ਆ, ਜ਼ਿਲ੍ਹਾ ਕਾਂਗਰਸ ਦੇ ਅਹੁਦੇਦਾਰ ਆ। ਅਗਵਾਈ ਨਹੀਂ ਹੁੰਦੀ, ਮਤਲਬ ਸਾਡੀ ਟੀਮ ਵਰਕ ਆ।
ਪਰ ਸਤਾਈ ਵਿੱਚ ਜਿਹੜੇ ਰਹਿ ਗਏ ਉਹਨਾਂ ਦੀ ਲੋੜ ਪਏਗੀ?
ਲੋੜ ਤਾਂ ਸਾਰਿਆਂ ਦੀ ਰਹਿੰਦੀ ਆ। ਬਾਕੀ ਸਤਾਈ 'ਚ ਲੋਕਾਂ ਨੇ ਤੁਹਾਨੂੰ ਇੱਦਾਂ ਦਾ ਜਲਵਾ ਦਿਖਾਉਣਾ ਭਈ ਤੁਸੀਂ ਸਤਾਈ ਤੋਂ ਪਹਿਲਾਂ ਹਾਈ ਦੇਖ ਲਿਓ ਚਾਰ ਤਰੀਕ ਨੂੰ, ਉਹ ਤੋਂ ਬਹੁਤ ਸਾਰਾ ਪਿਕਚਰ ਕਲੀਅਰ ਹੋ ਜਾਣੀ।
ਪੂਰੇ ਲੋਕ ਵਿਧਾਨ ਸਭਾ ਹਲਕਾ ਤੇ ਨਹੀਂ, ਲੋਕ ਸਭਾ ਹਲਕੇ ਵਿੱਚ ਮੁਕਾਬਲਾ ਕਿਹਦੇ ਨਾਲ ਦੇਖ ਰਹੇ ਹੋ?
ਦੇਖੋ, ਮੁਕਾਬਲਾ ਹੁੰਦਾ ਪ੍ਰਸਥਿਤੀ ਦਾ, ਇਹ ਚੇਂਜ ਹੁੰਦੀ ਰਹਿੰਦੀ equation day by day. National politics ਦਾ ਕਿੰਨਾ ਕੁ ਅਸਰ ਪੈਂਦਾ ਉਹ ਮੈਟਰ ਕਰਦਾ, ਉਹ ਮੈਨੂੰ ਜਿੱਥੇ ਤੱਕ ਸਮਝ ਆ ਵੀ ਕਾਂਗਰਸ ਦੇ ਪੱਖ 'ਚ ਜਾ ਰਿਹਾ। ਸਟੇਟ ਪੋਲੀਟਿਕਸ ਦਾ ਮੈਟਰ ਕਰਦਾ, ਉੱਥੇ ਮੌਜੂਦਾ ਸਰਕਾਰ ਦਬਾਅ ਪਾ ਰਹੀ ਆ, ਲੋਕਾਂ ਨੂੰ ਡਰਾ ਧਮਕਾ ਰਹੀ ਆ, ਪੁਲਿਸ ਭੇਜ ਰਹੀ ਆ, ਹਰ ਹੀਲਾ ਵਸੀਲਾ ਕਰ ਰਹੇ ਆ। ਚਲੋ ਟਾਈਮ ਹੁੰਦਾ ਬੰਦੇ ਦਾ, ਇਹ ਬਦਲਦਾ ਰਹਿੰਦਾ। ਅਤੇ ਅਕਾਲੀ ਦਲ ਦਾ ਉਮੀਦਵਾਰ ਆ, ਉਹ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਆ। ਸੋ ਮੈਨੂੰ ਲੱਗਦਾ ਨਹੀਂ ਭਈ ਇਸ ਵਾਰ ਕੋਈ ਮੁਕਾਬਲੇ ਵਾਲੀ ਗੱਲ ਹੈਗੀ ਆ, ਕਾਂਗਰਸ ਵਧੀਆ ਢੰਗ ਨਾਲ ਆਰਾਮ ਨਾਲ ਜਿੱਤੇਗੀ।
ਤੇ ਗੱਲ ਫਿਰ ਕੀਤੀ ਹੈ ਕਿ ਮੈਂ ਉਮੀਦਵਾਰ ਦੇ ਹੁਣ ਤੋਂ ਜਿੰਨੇ ਦਿਨ ਰਹਿੰਦੇ ਨੇ ਚੋਣ ਪ੍ਰਚਾਰ ਦੇ ਸਿੰਗਲਾ ਜੀ, ਉਹ ਦੁਬਾਰਾ ਵਿਜ਼ਿਟ ਕਰਨਗੇ ਜਾਂ
ਵਿਜ਼ਿਟ ਉਹ ਮੈਂ ਤਾਂ ਉਹਨਾਂ ਹਾਂ ਮੈਂ ਉਹਨਾਂ ਨੂੰ ਕਿਹਾ, ਮੈਂ ਹੋਰ ਟਾਈਮ ਮੰਗਿਆ ਉਹਨਾਂ ਤੋਂ, ਅਤੇ ਮੈਂ ਇਹ ਵੀ ਕਿਹਾ ਵੀ ਜੇ ਕੋਈ ਹੋਰ ਵੀ ਬੁਲਾਉਣਾ ਚਾਹੁੰਦਾ ਬਾਕੀ ਸਾਥੀ, ਉਹਨਾਂ ਕੋਲ ਵੀ ਜਾ ਕੇ ਆਉਣ।
ਚੋਣ ਪ੍ਰਚਾਰ 'ਚ ਕੋਈ ਵੱਡੀ ਲੀਡਰਸ਼ਿਪ ਆ ਰਹੀ?
ਵੱਡਾ ਲੀਡਰ ਤਾਂ ਆਪ ਹੀ ਕੈਂਡੀਡੇਟ ਬਹੁਤ ਵੱਡਾ ਲੀਡਰ ਆ, ਨੈਸ਼ਨਲ ਖਜ਼ਾਨਚੀ ਆ।
ਨੈਸ਼ਨਲ ਨੈਸ਼ਨਲ ਕੋਈ ਲੀਡਰਸ਼ਿਪ ਚੋਂ ਕੋਈ ਰੈਲੀ
ਨੈਸ਼ਨਲ ਲੀਡਰਸ਼ਿਪ ਬਹੁਤ ਤਿਆਰ ਆ, ਨੈਸ਼ਨਲ ਲੀਡਰਸ਼ਿਪ ਤਾਂ ਇੱਥੇ ਘੁੰਮ ਰਹੀ ਆ, ਪਿੰਡ ਪਿੰਡ ਘੁੰਮ ਰਹੀ ਆ ਬਹੁਤ ਸਾਰੇ।
ਨਹੀਂ, ਕੋਈ ਵੱਡੇ ਵੱਡੇ ਚਿਹਰੇ ਨਾਮ ਵਾਲੇ, ਕੋਈ ਰੈਲੀ ਵੱਡੀ?
ਜਿੱਦਾਂ ਹੁਣ ਕੱਲ੍ਹ ਸਚਿਨ ਪਾਇਲਟ ਜੀ ਆ ਰਹੇ ਆ ਇੱਥੇ ਆਪਣੇ ਬਲਾਚੌਰ, ਇੱਦਾਂ ਬਹੁਤ ਸਾਰੇ ਲੀਡਰ ਸਾਹਿਬਾਨ ਆ, ਉਹ ਆਉਣਗੇ ਰੈਗੂਲਰਲੀ। ਅਸੀਂ ਵੀ ਮੀਟਿੰਗ ਕਰਾਵਾਂਗੇ ਇੱਕ ਵੱਡੀ, ਉਹਦੇ ਵਿੱਚ ਵੀ ਕਿਸੇ ਨਾ ਕਿਸੇ ਨੂੰ ਰਿਕੁਐਸਟ ਕਰਾਂਗੇ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਵੋਟਰਾਂ ਨੂੰ?
ਵੋਟਰਾਂ ਨੂੰ ਸੁਨੇਹਾ ਮੈਂ ਇਹੀ ਦੇਣਾ ਚਾਹੁੰਦਾ ਵੀ ਦੇਖੋ, ਸਟੇਟ ਪੋਲੀਟਿਕਸ ਹੋਰ ਆ, ਨੈਸ਼ਨਲ ਪੋਲੀਟਿਕਸ ਹੋਰ ਆ। ਇਹ ਸੰਵਿਧਾਨ ਨੂੰ ਬਚਾਉਣ ਦੀ ਜੰਗ ਆ, ਇਹ ਘੱਟ ਗਿਣਤੀਆਂ ਨੂੰ ਬਚਾਉਣ ਦੀ ਜੰਗ ਆ, ਇਹ ਸਮਾਜਿਕ ਜਿਹੜਾ ਭਾਈਚਾਰਾ ਸਾਂਝੀਵਾਲਤਾ ਜਿਹਨੂੰ ਕਹੀਦਾ ਉਹਨੂੰ ਕਾਇਮ ਰੱਖਣ ਦੀ ਜੰਗ ਆ, ਔਰ ਮਹਿੰਗਾਈ ਦੇ ਖਿਲਾਫ ਆਪਣੀ ਆਵਾਜ਼ ਉਠਾਉਣ ਦੀ ਜੰਗ ਆ। ਸੋ ਵੋਟ ਸਾਡੇ ਕੋਲ ਪੰਜ ਸਾਲਾਂ ਬਾਅਦ ਇੱਕ ਇਹ ਪਾਰਲੀਮੈਂਟ ਦੀਆਂ ਚੋਣਾਂ ਆਉਂਦੀਆਂ, ਇਹ ਵੋਟ ਦਾ ਅਧਿਕਾਰ ਬਚਾਉਣ ਦੀ ਜੰਗ ਆ, ਕਿਉਂਕਿ ਇਹ ਨਾ ਹੋਵੇ ਕਿਤੇ ਇਤਿਹਾਸ 'ਚ ਆਖਰੀ ਵਾਰ ਵੋਟਾਂ ਪੈਣ। ਜੇ ਜਿਹੋ ਜਿਹੀ ਮਾਨਸਿਕਤਾ ਇਹਨਾਂ ਦੀ ਹੈਗੀ ਆ ਮੌਜੂਦਾ ਪ੍ਰਧਾਨ ਮੰਤਰੀ ਦੀ, ਉਹ ਤਾਂ ਕਹਿੰਦੇ ਸਾਨੂੰ ਆਰ ਐਸ ਐਸ ਦੀ ਵੀ ਲੋੜ ਨਹੀਂ, ਇਹਨਾਂ ਦਾ ਨੈਸ਼ਨਲ ਪ੍ਰੈਜ਼ੀਡੈਂਟ ਕਹਿੰਦੇ। ਸੋ ਮੈਨੂੰ ਲੱਗਦਾ ਭਈ ਬਹੁਤ ਸਾਰੇ ਇਸ਼ੂਜ਼ ਆ ਜਿਨ੍ਹਾਂ ਨੂੰ ਸਮਝ ਕੇ, ਸੋਚ ਕੇ ਇਹ ਵੋਟ ਪਾਉਣੀ ਚਾਹੀਦੀ ਆ। ਔਰ ਕੁਝ ਪਾਰਟੀਆਂ ਇਹ ਵੀ ਸੋਚ ਉਹਨਾਂ ਉਹਨਾਂ ਨੂੰ ਪਲਾਂਟ ਕੀਤਾ ਗਿਆ ਆ ਵੀ ਕਾਂਗਰਸ ਦੀ ਵੋਟ ਕਿਸ ਤਰ੍ਹਾਂ ਡਿਵਾਈਡ ਹੋ ਜਾਵੇ। ਸੋ ਵੋਟਰਾਂ ਨੂੰ ਬਹੁਤ ਸੋਚ ਸਮਝ ਕੇ ਇਸ ਵਾਰ ਵੋਟ ਕਰਨ ਦੀ ਜ਼ਰੂਰਤ ਆ ਅਤੇ ਮੈਂ ਆਸ ਕਰਦਾ ਵੀ ਸਾਰੇ ਪਿਆਰ ਅਤੇ ਸਮਰਥਨ ਦੇ ਕੇ ਆਉਣ ਵਾਲੀ ਸਰਕਾਰ 'ਚ ਆਪਣਾ ਨੁਮਾਇੰਦਾ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਵਿੱਚ ਭੇਜਣਗੇ।
ਸਾਡੇ ਨਾਲ ਗੱਲਬਾਤ ਕੀਤੀ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਜ਼ਿਆਦਾ ਧੰਨਵਾਦ ਕਿ ਤੁਸੀਂ ਸੁਣਿਆ ਅਤੇ ਤੁਹਾਡੇ ਸਰੋਤਿਆਂ ਨਾਲ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਕਰਦੇ ਹਾਂ ਅਮਰਪ੍ਰੀਤ ਲਾਲੀ ਨਾਲ ਕੀਤੀ ਹੋਈ ਗੱਲਬਾਤ ਵਿੱਚੋਂ ਕਾਂਗਰਸ ਦਾ ਜੋ ਏਜੰਡਾ ਹੈ ਇਲੈਕਸ਼ਨ ਦਾ, ਚੋਣ ਦਾ ਔਰ ਫਿਊਚਰ ਦਾ ਜੋ ਇਹਨਾਂ ਦਾ ਪਲਾਨ ਹੈ, ਉਹ ਤੁਹਾਡੇ ਉਸ ਤੋਂ ਤੁਸੀਂ ਜਾਣੂ ਹੋ ਚੁੱਕੇ ਹੋਵੋਗੇ। ਤਾਂ ਉਮੀਦ ਕਰਦੇ ਹਾਂ ਕਿ ਜੋ ਇਹਨਾਂ ਨੇ ਕਿਹਾ, ਜੇਕਰ ਇਹ ਪਾਵਰ ਵਿੱਚ ਆਉਂਦੇ ਨੇ ਤੇ ਉਸ ਨੂੰ ਪੂਰਾ ਵੀ ਕਰਨਗੇ ਤੇ ਲੋਕਾਂ ਨੂੰ ਸਹੂਲਤ ਦੇਣਗੇ। ਧੰਨਵਾਦ।